ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਅਸੀਂ ਪਰ ਬਾਹਲੇ ਠੀਕ ਠਾਕ ਨਹੀਂ ਹੈਗੇ, ਹਾਲੇ ਤੱਕ ਠੀਕ ਠਾਕ ਆ।
ਗ- ਗੱਲ ਸੁਣ, ਆਹ ਕਮਰ ਕਸਾਇਆ, ਮੈਂ ਕਿਹਾ ਵੀ ਚਲੋ ਖੱਡਾ ਸਾਫ਼ ਕਰੀਏ
ਖੱਡਾ ਮਤਲਬ ਕਿ ਸਾਡੇ ਪਿੱਛੇ ਇੱਕ ਵੱਡਾ ਸਾਰਾ ਖੱਡਾ ਵੱਟਿਆ ਹੋਇਆ ਵਾ,
ਜੀ ਜੇ ਆਪਾਂ।
ਬੈਕਯਾਰਡ ਸਾਫ਼ ਕਰਨਾ,
ਸਾਰਾ ਵੇਸਟ ਅਸੀਂ ਉਹਦੇ ਵਿੱਚ ਸੁੱਟ ਦਿੰਨੇ ਆ।
ਹਾਂ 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 ਹਾਂ।
ਬੈਕਯਾਰਡ ਕਲੀਨ ਕਰਨਾ ਜ਼ਿਆਦਾ ਈਜ਼ੀ ਸੀਗਾ ਇਹਦੇ ਨਾਲੋਂ।
ਉਹ ਪਹਿਲਾਂ ਮੈਂ ਤੇ ਤੇਰੇ ਚਾਚੇ ਨੇ ਕਰਿਆ ਸੀਗਾ, ਚਾਚਾ ਖੱਡਾ ਕਰਕੇ ਕੈਨੇਡਾ ਚਲਿਆ ਗਿਆ। ਐਤਕੀ ਖਬਰਾਂ ਮੈਂ ਕਿਹਾ ਵੀ ਅਗਲੀ ਵਾਰੀ ਮੈਂ ਵੀ ਕੈਨੇਡਾ ਚਲਿਆ ਜਾਊਂਗਾ।
ਇਹ ਹੁਣ ਆਪਾਂ ਜੇ ਡੈਡੀ ਵੀ ਤੇ ਚੱਲੀਏ, ਫਿਰ ਆਪਾਂ ਉਰੇ ਉਹ ਬੋਰਡ ਲਾ ਦੇਣਾ ਵੀ ਖੱਡਾ ਸਾਡਾ ਖਾਲੀ ਕਰੋ, ਕੈਨੇਡਾ ਦਾ ਵੀਜ਼ਾ ਲਓ।
ਕੈਨੇਡਾ ਦਾ ਵੀਜ਼ਾ ਲਵਾਉਣ ਲਈ ਖੱਡਾ ਖਾਲੀ ਕਰੋ।
ਤੇਰੀ ਮੰਮੀ ਵੀ ਕਦੀ ਕਮਰ ਕਸਾ ਫਿਰਦੀ ਹੈ ਭਗਵਾਨ ਹੈ ਤੇਰੇ।
ਉਹ ਕਮਰ ਕੱਸਾ ਤਾਂ ਤਾਂ ਕੀਤਾ ਡੈਡੀ, ਢੂਹੀ ਦੁਖਦੀ ਹੋਣੀ ਆ, ਕੰਮ ਲਈ ਕਮਰ ਕੱਸਾ ਨਹੀਂ ਹੋਣਾ ਉਹ।
ਓਏ ਓਏ ਓਏ, ਮੇਰੀ ਗੱਲ ਸੁਣ, ਤੈਨੂੰ ਸਾ ਗੱਲਾਂ ਆਉਂਦੀਆਂ ਨੇ, ਇਹਦੀ ਢੂਹੀ ਢਾਹੀ ਵੀ ਦੁਖਦੀ ਹੋਵੇ, ਉਹ ਤੋਂ ਵੱਧ ਕਮਰ।
ਕੰਮ ਲਈ ਥੋੜੀ ਆ, ਦੁਖਦਾ ਸਾਰਾ ਤਾਂ ਬੰਨ ਕੇ। ਹੁਣ ਉਹ ਮੌਸਮ ਠੀਕ ਆ, ਮਾਹੌਲ ਵੀ ਠੀਕ ਆ।
ਹਾਂ,
ਭਾਂਡੇ ਚੱਕੋ, ਪਤਾ ਨਹੀਂ ਕਿਹੜੇ ਵੇਲੇ ਗਰਮੋ ਗਰਮੀ ਹੋ ਜਾਣਾ।
ਨਾਲੇ ਮੌਸਮ ਕਦ ਨਹੀਂ
ਮੇਰਾ ਅੱਜ ਗਲਾ ਜਿਹਾ ਦੁਖ ਰਿਹਾ ਆ, ਮੈਨੂੰ ਬੁਖਾਰ ਚੜੂਗਾ ਇਸ ਕਰਕੇ।
ਚੁੱਪ ਕਰਕੇ ਕਰ ਲਈ, ਚੁੱਪ ਕਰਕੇ ਕਰ ਲਈ।
ਉਹਦਾ ਪੁੱਤ। ਗੱਲ ਸੁਣ, ਉਹਦਾ ਸਾਨੂੰ ਉਹਦਾ ਸਾਨੂੰ ਪਤਾ ਹੀ ਹੈ ਪੁੱਤ।
ਆ ਦੇਖ, ਮੰਮੀ ਦੇ ਵੀ ਹੱਥ ਤੇ ਸੱਟ ਵੱਜੀ ਹੋਈ ਆ। ਸਾਨੂੰ ਛੁੱਟੀ ਚਾਹੀਦੀ ਆ,
ਮੇਰੇ ਪੈਰ ਤੇ ਕੰਡਾ ਵੱਜਿਆ ਹੋਇਆ।
ਹੂੰ।
ਸਾਨੂੰ ਅੱਜ ਛੁੱਟੀ ਚਾਹੀਦੀ ਆ।
ਕੱਲ ਮੈਂ ਨਾਰ ਛੰਗ ਗਿਆ, ਮੇਰੇ ਬਹੁਤ ਕੰਡੇ ਲੱਗੇ ਕੋਠਿਆਂ 'ਚ।
ਹੁਣ ਨਹੀਂ ਕਿਸੇ ਦੇ ਲੱਗ ਸਕਦੇ ਕੰਡੇ ਨਾਰ ਦੇ, ਹੁਣ ਨਹੀਂ ਕਿਸੇ ਦੇ ਲੱਗ
ਤਾਂ ਹੀ ਨਾਲ ਛੰਗ ਦਾ
ਨਾ ਗੱਲ ਸੁਣ, ਮੈਂ ਚੱਲਿਆ ਹੁਣ ਉਹ ਹਾਕ ਦੇ।
ਸਕਦੇ, ਇੰਨਾ ਚੰਗਿਆ ਹੋਇਆ।
ਆਜੋ।
ਗੱਲ ਸੁਣ, ਮੈਂ ਚੱਲਿਆ ਆ ਜੀ।
ਕਿਉਂਕਿ ਖੱਡਾ ਖਾਲੀ ਕਰਨਾ ਬਹੁਤ ਡਿਫੀਕਲਟ ਟਾਸਕ ਆ, ਕਿ ਉਹਦੇ 'ਚ ਬਹੁਤ ਬੈਡ ਸਮੈਲ ਆਊਗੀ, ਵਿੱਚ ਜਿਹੜੇ ਕੀੜੇ ਮਕੌੜੇ ਨਿਕਲਣਗੇ ਉਹ ਠੀਕ ਆ, ਜੇ ਕਿਰਲੀਆਂ ਨਿਕਲ ਆਈਆਂ ਫੇਰ ਕੰਮ ਖਰਾਬ ਆ।
ਕਿਰਲੀਆਂ ਉੱਥੋਂ ਬਾਹਰ ਹੀ ਕਿੱਥੋਂ ਨਿਕਲਣਗੀਆਂ? ਉੱਪਰਲੇ ਪੋਸਟ ਤੇ ਇੱਕ ਅੱਧੀ ਹੋ ਸਕਦੀ ਹੈ, ਨਹੀਂ ਨਹੀਂ ਹੋਣੀ।
ਉਹ ਮੈਨੂੰ ਐਵੇਂ ਵੀ ਆ ਨਾ, ਜੇ ਕੀੜੇ ਆਪਣੇ ਤੇ ਚੜ ਗਏ, ਪਹਿਲਾਂ ਹੀ ਮੇਰੇ ਤਾਂ ਧੱਫੜ ਹੋਏ ਪਏ ਆ ਸਾਰੇ ਦੇ, ਆਹ ਦੇਖੋ ਪੈਰ ਮੇਰੇ ਕਿਵੇਂ ਹੋਏ।
ਤੈਅ ਕਰਨਾ ਸੀ ਨਾ, ਕੈਨੇਡਾ ਤੋਂ ਜਿਹੜੇ ਖੇਤੀ ਕਰਨ ਵਾਲੇ ਬੂਟ ਪਾਉਂਦੇ ਹੁੰਦੇ ਨੇ, ਉਹ ਲੈ ਕੇ ਆਉਣੇ ਸੀ ਨਾ ਵੀ।
ਲੰਬੇ ਲੰਬੇ ਬੂਟ।
ਹਾਂ, ਐਡੇ ਐਡੇ ਪਲਾਸਟਿਕ ਵਾਲੇ।
ਇੰਨਾ ਵੀ ਕੰਮ ਨਹੀਂ ਕਰਨਾ ਹੈਗਾ, ਇੰਨਾ ਵੀ ਕੰਮ ਨੀ।
ਫਿਰ ਤੈਨੂੰ ਉੱਧਰ ਵੀ ਭੇਜ ਦਿਆ ਕਰਦੇ ਖੋਖਾ ਆ। ਨਹੀਂ, ਪਿੰਡ ਵਾਲੀ ਚ ਕਰੀ ਜਾਇਆ ਕਰਦੀ ਰਵੀ, ਹੈ ਨਾ?
ਉਹ ਤਾਂ ਉਰੇ ਮਿਲ ਜਾਣਗੇ।
ਹੂੰ
ਹਾਂ, ਆ ਜਾਓ ਭਾਈ।
ਦੀਦੀ, ਮੈਨੂੰ ਹੱਕ ਮਾਰੀ ਆ। ਆ ਜਾਓ ਗਰਮ ਬੜੇ ਨੇ, ਆ ਨਹੀਂ ਆ, ਪਰ ਉਹ ਪਾ ਕੇ ਤੁਰਨਾ ਬਹੁਤ ਔਖਾ। ਅੱਜ ਬਈ ਜੇ ਮੈਂ ਘੱਟ ਕੰਮ ਕੀਤਾ, ਕਿਸੇ ਨੇ ਮੈਨੂੰ ਕਹਿਣਾ ਨਹੀਂ।
ਭਾਂਡੇ ਨਾਲ ਹੀ ਚੱਕੀ ਆਉਂਦੀ ਆ ਬਾਲਟੀਆਂ, ਟੱਬ, ਵੀਲ ਬੈਰੋ ਚਾਹੀਦੀ ਆ ਅਸਲ 'ਚ ਤਾਂ,
ਉਹ
ਜਾਂ ਤਾਂ ਰਗੜਾ ਲਾ ਲਓ।
ਪੁੱਤ
ਕੰਕਰੀਟ ਵਾਲੀ, ਉਹਦੇ ਨਾਲ ਛੇਤੀ ਕੰਮ ਹੋ ਜਾਂਦਾ ਵਾ।
ਬੇਟਾ, ਉਹ ਤਸਲਾ ਵੀ ਚੱਕ, ਫੀਡ ਉਹਦੇ ਚ ਪਾ ਦੇ।
ਕੀ ਪਾਵਾਂ ਬਾਪਾ ਜੀ?
ਉਹ ਜਿਹੜੀ ਹੈਗਾ ਆਹ।
ਡੈਡੀ, ਉਹ ਤਸਲਾ ਥੋੜਾ ਚੱਕਣਾ ਆਪਾਂ,
ਨਹੀਂ, ਤਸਲਾ ਵੀ ਚਾਹੀਦਾ।
ਖਾਲੀ ਆ ਜੀ।
ਲਿਆ ਤਸਲਾ ਵੀ ਚੱਕ ਕੇ, ਭਾਂਡੇ ਚੱਕ ਕੇ ਲਿਆਓ। ਰਵੀ, ਬ- ਮੇਰੇ ਗੋਡੇ ਕਹਿੰਦੇ ਹੋਣਗੇ ਜਿਹੜੇ ਦੁਖਦੇ ਨੇ ਵੀ ਬੰਦਾ ਚੰਗਾ, ਅਸੀਂ ਇੰਨਾ ਦੁਖਦੇ ਆ, ਟਿਕਦਾ ਫੇਰ ਨਹੀਂ।
ਮੈਂ ਕਿਹਾ ਵੀ ਗੋਡੇ ਇੰਨੇ ਨਾ ਖਰਾਬ ਹੋ ਜਾਣ ਕਿ ਡਾਕਟਰ ਕਹਦੇ ਮੈਂ ਬਦਲਣ ਜੋਗਾ ਪੁਰਜਾ ਵੀ ਨਹੀਂ ਰਿਹਾ ਹੈਗਾ।
ਡੈਡੀ ਦੇ ਆ।
ਐਨਾ
ਆਪਾਂ ਪੁੱਤ ਫਿਰ ਗੋਡਿਆਂ ਤੋਂ ਕੀ ਲੈਣਾ, ਆਪਾਂ ਰੇਹੜੀ ਜੀ ਲੈ ਲਾਂਗੇ।
ਡੈਡੀ ਕਹਿੰਦੇ ਜਦੋਂ ਚਾਚਾ ਜੀ ਆਉਣਗੇ ਫੇਰ ਗੋਡੇ ਬਦਲਾਵਾਂਗੇ। ਮੈਂ ਕਿਹਾ ਵੀ ਉਦੋਂ ਨੂੰ ਤਾਂ ਕੰਮ ਖਰਾਬ ਹੋ ਜਾਣਾ।
ਫਿਰ ਐਂ ਆ, ਖੇਤੀ ਦਾ ਕੰਮ ਔਖਾ, ਫਿਰ ਚਾਚਾ ਸਾਂਭੂ।
ਤੇ ਸਾ ਬਈ ਸਾਰੇ ਜਾਣੇ ਪੁੱਛਦੇ ਰਹਿੰਦੇ ਨੇ ਵੀ ਤੁਹਾਡੇ ਚਾਚਾ ਜੀ ਕਿੱਥੇ ਨੇ। ਵੈਸੇ ਅਸੀਂ ਬਹੁਤ ਵਾਰੀ ਦੱਸ ਚੁੱਕੇ ਆਂਗੇ, ਉਹਦਾ ਵੀਡੀਓ ਵੀ ਬਣਾਈ ਹੋਈ ਹੈਗੀ ਉਹਨਾਂ ਦੇ ਜਾਣ ਦੀ।
ਵੀਡੀਓ ਵੀ ਬਣਾਈ ਹੋਈ ਆ।
ਉਹ ਕੈਨੇਡਾ ਨੇ, ਜਦੋਂ ਉਹ ਗਏ ਸੀਗੇ ਉਦੋਂ ਉਹਨਾਂ ਦੀ ਵੀਡੀਓ ਪਾਈ ਸੀ। ਉਹ ਹੈਗੇ ਨੇ ਵੈਨਕੂਵਰ ਵਾਲੇ ਭੂਆ ਜੀ ਕੋਲ, ਇਸ ਕਰਕੇ ਹੀ ਉਹਨਾਂ ਦੀ ਵੀਡੀਓ ਕਦੇ ਪਾਈ ਨਹੀਂ ਹੈਗੀ ਕੈਨੇਡਾ ਵੀ।
ਨਾਲੇ ਕੈਨੇਡਾ ਜਿਹੜੇ ਆਪਾਂ ਵਲੌਗ ਬਣਾਏ ਉਹ 'ਚ ਵੀ ਚਾਚਾ ਸੀਗਾ।
ਹਾਂਜੀ, ਤੇ ਕਿਉਂਕਿ ਅਸੀਂ ਟੋਰਾਂਟੋ ਰਹਿੰਦੇ ਆ ਸਾਰੇ ਜਾਣੇ, ਤੇ ਇਸ ਕਰਕੇ ਚਾਚਾ ਜੀ ਤੇ ਮਨਰਾਜ ਉੱਥੇ ਨੇ, ਤਾਂ ਕਰਕੇ ਵੀਡੀਓ ਉਹਨਾਂ ਦੀ ਪਾ ਨਹੀਂ ਸਕੇ ਹੈਗੇ।
ਸੋ
ਤੇ ਹੋਰ ਵੀਡੀਓ ਨਹੀਂ ਮਤਲਬ ਉਹਨਾਂ ਦੀਆਂ ਪਾਈਆਂ ਹੈਗੀਆਂ। ਉਹ ਕੈਨੇਡਾ ਨੇ, ਉਹ ਇੱਥੇ ਹੈ ਨਹੀਂ, ਉਹ ਤਾਂ ਕਰਕੇ ਕੰਮ ਨਹੀਂ ਕਰਦੇ। ਜੇ ਚਾਚਾ ਜੀ ਹੁੰਦੇ ਫੇਰ ਥੋੜੀ ਇੰਨਾ ਟੱਬਰ ਲੱਗਣਾ ਸੀ।
ਨਾ ਸਾਨੂੰ ਤਾਂ ਜਮਾਂ ਹੀ ਲੋੜ ਨਹੀਂ ਸੀ ਜੇ ਚਾਚਾ ਉਰੇ ਹੁੰਦਾ।
ਹੈ ਉਂਗਲੀ ਤੇ ਛੁਰੀ ਲੱਗੀ ਹੋਈ ਆ ਦਾਤੀ, ਤੂੰ ਕੁਰਸੀ ਲੈ ਕੇ ਬੈਠ ਕੇ ਬਸ ਚੌਧਰ ਹੀ ਕਰਨੀ ਆ।
ਕੱਦੇ ਮੈਨੂੰ ਕਹਿੰਦੇ ਨੇ ਚੱਲ ਚੱਲ ਚੱਲ, ਆਪ
ਹਾਂ ਹਾਂ ਹਾਂ,
ਫਿਰ ਜਿਹੜਾ ਜੇ ਮੰਮੀ ਕਿਤੇ ਕੁਰਸੀ ਤੇ ਬਹਿ ਕੇ ਜਿਹੜਾ ਮੰਮੀ ਖੱਡਾ ਖਾਲੀ ਕਰਨਾ, ਫਿਰ ਉਹ ਭਰਨਾ ਪਤਾ ਕਿਹਦੇ ਨਾਲ?
ਮਰੇ ਬਿਨਾਂ ਤਾਂ ਮੁਕਤੀ ਓ ਨਹੀਂ ਮਿਲਦੀ। ਹੂੰ
ਮੰਮੀ ਨਾਲ
ਜੱਟ ਦੋ ਹਥਿਆਰ ਚੱਕੀ ਫਿਰਦਾ ਅੱਜ।
ਕਰਨਗੇ ਕੁਛ, ਅੱਜ ਨਹੀਂ ਅੜਦੇ।
ਖਾਦ ਵਧੀਆ ਬਣੂ, ਡੈਡੀ ਨੇ ਕਹਿਣਾ ਇਹ ਬੰਦੇ ਦੀ ਖਾਦ ਵਧੀਆ ਬਣੂ।
ਇਹਦਾ ਤਾਂ ਕੋਈ ਇਦਾਂ ਦਾ ਸਿਸਟਮ ਹੋਣਾ ਚਾਹੀਦਾ ਹੈ, ਵਿੱਚੋਂ ਵਿੱਚੋਂ ਹੀ ਸੁਰੰਗ ਬਣੀ ਹੋਣੀ ਚਾਹੀਦੀ ਹੈ, ਅੱਗੇ ਲੰਘੀ ਜਾਵੇ,
ਆ ਕਿੰਨੀ ਹੋਈ ਫਿਰਦੀ ਆ ਘੋੜੀ।
ਇਹ ਤਾਂ ਮੇਰੀ ਗੱਲ ਸੁਣ,
ਹਨਾ?
ਹੂੰ
ਇਹ ਤਾਂ ਹੁਣ ਤੁਹਾਡੀ ਕਮਾਂਡ ਆ, ਤੁਸੀਂ ਕਰੋ ਜਿਵੇਂ ਮਰਜ਼ੀ, ਸੁਰੰਗ ਵਾਲਾ ਕਰੋ ਚਾਹੇ ਬਿਨਾਂ ਸੁਰੰਗ ਤੋਂ ਕਰੋ।
ਇਹ ਦੇਖੋ ਜੀ, ਮੈਂ ਕਾਹਤੋਂ ਚੱਕਾਂ, ਇਹ 'ਚ ਤਾਂ ਅੰਡੇ ਨੇ। ਦੂਸ਼ਿਤ ਹੋ ਗਿਆ, ਦੂਸ਼ਿਤ। ਬਈ ਪਿਛਲੀ ਵੀਡੀਓ 'ਚ ਕਹਿੰਦੇ ਸੀ ਤੁਹਾਡੀ ਮੰਮੀ ਦੀ ਚੁੰਨੀ ਕਿੱਥੇ ਆ? ਬਈ ਕੰਮ ਕਰਨ ਲੱਗਿਆ ਚੁੰਨੀਆਂ ਸਾਂਭਣੀਆਂ ਔਖੀ ਹੁੰਦੀ ਆ, ਕਿਉਂਕਿ
ਲੋਕਾਂ ਨੂੰ ਆਪਣੇ ਆਪ ਪਤਾ ਹੋਣਾ ਚਾਹੀਦਾ। ਕਦੇ ਕਹਿਣਗੇ ਤੇਰੀ ਮੰਮੀ ਦੇ ਕੱਪੜੇ ਕਿਹੋ ਜਿਹੇ ਪਾਏ ਹੋਏ ਨੇ। ਜਦੋਂ ਭਾਈ ਕੰਮ ਕਰਨਾ ਸਵੇਰੇ ਸਵੇਰੇ ਮਾਰਨਿੰਗ ਆ ਤਾਂ ਸਾਡੇ ਨਾਈਟ ਸੂਟ ਹੀ ਪਾਏ ਹੁੰਦੇ ਨੇ। ਹੁਣ ਸਵੇਰੇ ਸਵੇਰੇ ਇੱਥੇ ਤਿਆਰ ਹੋ ਕੇ ਆਵਾਂਗੇ, ਲਿਬੜ ਕੇ ਜਾਣਾ ਸੀ।
ਦੂਜੀ ਗੱਲ ਸਾਡੀ ਮੰਮੀ ਦਾ ਸਰੀਰ ਇੰਨਾ ਦੁਖਦਾ ਹੁੰਦਾ, ਉਹ ਵਿਚਾਰੇ ਚੁੰਨੀ ਸਾਂਭਣ ਕੇ ਕੰਮ ਕਰਨ।
ਹਾਂ ਹਟ ਜਾ, ਟੱਕੇ ਜਰਾ ਚੱਕ ਲੂੰ
ਅੱਛਾ ਚੱਲ ਬਹੁਤ ਇੰਨਾ ਕੁ, ਬਾਕੀ ਬਾਕੀ ਚੁਗ ਲਾਂਗੇ
ਹੁਣ ਇਹਨੂੰ ਸਿੱਟਣਾ ਕਿੱਥੇ ਆ ਵੈਸੇ?
ਸਾਰੇ ਖੇਤ 'ਚ।
ਉੱਥੋਂ। ਇਹਨਾਂ ਨੂੰ ਹਰਦੀਪ ਉਹਨਾਂ ਨੂੰ ਪਤਾ, ਉਹ ਕੁਛ ਨਹੀਂ, ਇਹ ਹੁੰਦੇ ਹੀ ਹੁੰਦੇ ਨੇ।
ਬਹੁਤ ਭੂੰਡ ਨੇ। ਹਾਂਜੀ, ਇਹਨਾਂ ਨੇ ਗਾਲਣਾ ਇਹ ਤਾਂ ਹੈਗਾ ਹੀ ਆ।
ਲਿਆ ਛੱਡ ਦੇ, ਲਿਆ ਉਹ ਬਸ ਬਸ ਬਸ।
ਗਈ ਤੂੰ ਹੀ।
ਆ
ਉਹ ਪਹਿਲਾਂ ਹੀ ਕਾਹਤੋਂ ਜ਼ੋਰ ਲਾਉਣਾ, ਸਿੱਧੀ ਤਸਲਿਆਂ 'ਚ ਹੀ ਪਾਉਣੇ ਆ।
ਥੱਲਿਓਂ ਗੇਟ ਮੁੱਠੀ ਨਾ ਕੱਢ ਦੇ, ਹੂੰ ਥੱਲਿਓਂ ਗੇਟ ਮੁੱਠੀ ਨਾ ਕੱਢ ਦੇ।
<laughs>
ਉਧਰ
ਮੈਂ ਕਿਹਾ ਇਹ ਕਿਹੜਾ ਇਹ ਪੁੱਤ, ਇਹ ਕਿਹੜਾ
ਥੋੜਾ ਥੋੜਾ ਪਾਇਓ ਜੀ, ਅਸੀਂ ਦੋਨੇ ਮਰੀਜ਼ ਆ।
ਹਾਂ, ਥੋੜਾ ਥੋੜਾ ਪਾਇਓ ਜੀ,
ਇਹ ਕਿਹੜਾ ਮਿੱਟੀ ਸੀਗੀ ਆ।
ਹਾਏ ਡੱਡੂ, ਹਾਏ ਵਿੱਚ ਡੱਡੀ ਆ।
ਫਿਰ ਅਸੀਂ ਵੱਧ ਗੇੜੇ ਲਾ ਦਾਂਗੇ ਡੈਡੀ।
ਕੋਈ ਨਾ, ਫਿਰ ਡੱਡ ਗਈ ਆ।
ਉਹ ਲਿਆ ਮੇਰਾ ਵੀਰ,
ਬਾਲਟੀ
ਮੈਂ ਵੀ ਬਾਲਟੀ ਲੈਣੀ,
ਆ ਪਤਲਾ ਪਤਲਾ ਕਰਕੇ ਖਟਾ ਦਿਓ, ਕਿਤੇ ਟੋਕਰੇ ਨਾਲ ਐ ਮਾਰਦੇ ਸੀਗੇ।
ਦੋਨੇ ਬਾਲਟੀਆਂ ਚ ਪਾ ਦੇ।
ਬਾਲਟੀ ਮੈਂ ਚੱਕਣੀ,
ਮੈਂ ਚੱਕਣੀ ਆ,
ਮੈਂ ਪਹਿਲਾਂ ਰੋਕ ਕੇ ਲਿਆਈ ਆ ਸ਼ੁਰੂ ਚ।
ਹੋਰ ਚੱਕ ਲਿਆ ਉਧਰੋਂ।
ਕੋਠੇ ਵਾਲੀ ਲੈ ਕੇ ਆਓ, ਥੱਲੇ ਵਾਲੀਆਂ ਸਾਰੀਆਂ ਲੈ ਆਈ ਮੈਂ।
ਬਸ ਪੁੱਤ ਕੋਈ ਨਹੀਂ, ਤੂੰ ਸੱਸਾ ਹੁੰਦੇ ਆਰਾਮ ਕਰ। ਹੈ ਆ ਟੱਬ ਕਰ ਮੇਰਾ ਪੁੱਤ ਉਰੇ
ਇਹ ਦਿਨ ਇਹ ਦਿਨ ਇਹ ਡੈਡੀ ਚੱਕਣਾ ਔਖਾ ਨਾ।
ਕਰੀ ਤੂੰ।
ਹੈ। ਨਹੀਂ ਇਹ ਸਿਰ ਤੇ ਨਹੀਂ ਚੱਕਣਾ, ਇਹਨੂੰ ਐਂ ਚੱਕ ਕੇ ਆਹ ਬਣੀ ਹੋਈ ਹੈ ਜਗ੍ਹਾ, ਐਂ ਚੱਕ ਕੇ ਐਂ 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 ਕਰ ਦੇਣਾ।
ਉਹ ਤਾਂ ਨਹੀਂ, ਉਹ ਤਾਂ ਮੈਨੂੰ ਪਤਾ ਜੀ। ਉਹ ਇਹਦੇ ਚ ਭੁੰਡੀਆਂ ਜੀਆਂ, ਮੈਂ ਕਿਹਾ ਮੇਰੇ ਤੇ ਚੜ ਜਾਣਗੀਆਂ।
ਉਹ ਨਹੀਂ ਵੜਦੀਆਂ ਭੁੰਡੀਆਂ, ਆ ਜਿਹੜੀ ਮਿੱਟੀ ਬਣੀ ਹੋਈ ਆ, ਇਹ ਘਾਹ ਫੂਸ ਹੀ ਆ।
ਹਾਂਜੀ। ਅੱਛਾ, ਮੈਂ ਤਾਂ ਸੀਗਾ ਆਪਣੇ ਟਮਾਟਰ ਟਮੂਟਰ ਨਿਕਲਣਗੇ ਇਹਦੇ ਚ।
ਹੂੰ। ਨਹੀਂ ਪੁੱਤ, ਇਹ ਤਾਂ ਇੰਨਾ ਡੂੰਘਾ, ਆਪਾਂ ਨੇ ਗਿੱਠ ਗਿੱਠ ਹੋਰ ਕਰ ਦੇਣਾ, ਸਾਰੇ ਕੁਆੜ ਦੇ ਸਿੱਟ ਦੇਣਾ।
ਹੈ ਮੀ, ਮੈਂ ਕਿਹਾ ਚਾਚੀ ਮਗਰੋਂ ਆ ਕੇ ਮੌਕਾ ਸਾਂਭਗੇ।
ਹਾਂ, ਇਹ ਪਤਲਾ ਪਤਲਾ ਖੜਾ ਦੇ।
ਅਸੀਂ ਉਹਨਾਂ ਨੂੰ ਖਿਡਾਉਣ ਤੇ ਹੀ ਲਾਤਾ ਹੁਣ।
ਖੰਡਾਉਣੇ ਵਾਲਾ ਕੰਮ ਬਾਅਦ ਚ ਕਰ ਲਾਂਗੇ। ਨਹੀਂ,
ਨਹੀਂ ਫੇਰ ਪੁੱਤ, ਬਾਅਦ ਚ ਨਹੀਂ ਹੁੰਦਾ ਹੁੰਦਾ। ਚੱਕ ਮੇਰਾ ਵੀਰ।
ਹਾਂਜੀ, ਮੈਂ ਸਿਰ ਤੇ ਨਹੀਂ ਚੱਕਣਾ ਵਿੱਚ।
ਇਹ ਵੀ ਚੱਕਣਾ ਪੈਣਾ। ਹਰ ਸਿਰ ਤੇ ਨਾ ਚੱਕੋ, ਸਿਰ ਤੇ ਰਹਿਣ ਦੋ।
ਨਾ ਪਿੱਛੇ ਆਪਾਂ ਪਾਉਂਦੇ ਹੀ ਅੱਲਾ ਕਰ
ਸੁਣਾ ਤਾਂ ਦੇਖਣ ਨੂੰ ਤਾਂ ਜੀ ਬਹੁਤ ਸੋਹਣੀ ਲੱਗਦੀ ਆ। ਇਹਦੇ ਵਿੱਚ ਮਾੜੀ ਮੋਟੀ ਉਹ ਹੋਣੀ ਆ ਮਿਲਾਵਟ, ਜਿਵੇਂ ਕੁਝ ਮੈਨੂੰ ਰੈਪਰ ਉੱਪਰ ਹੀ ਦਿਖ ਰਹੇ ਨੇ, ਵਿੱਚ ਹਵਾ ਨਾਲ ਉੱਡ ਕੇ ਆ ਜਾਂਦੇ ਨੇ, ਵਿੱਚ ਪੈ ਗਏ ਹੋਣੇ ਆ, ਪਰ ਖਾਦ ਹੀ ਤਾਂ ਪੂਰੀ ਐਨ ਘੈਂਟ ਬਣੀ ਲੱਗਦੀ ਆ। ਇੱਧਰ ਜਿਹੜੇ ਦਰਖਤ ਛਾਂਗੇ ਸੀ ਉਹਨਾਂ ਦੇ ਡੱਕੇ ਜਿਹੇ ਪਏ ਸੀ, ਮੰਮੀ ਉਹ ਚੱਕਦੇ ਆ ਤੇ ਬਸ ਇਹਨੂੰ ਆਪਾਂ ਸਾਰੇ ਖੇਤਾਂ 'ਚ ਐਵੇਂ ਖਿਲਾਈ ਜਾਣਾ।
ਥੱਕ ਗਏ?
ਮੁਸ਼ਕਿਲ ਨਹੀਂ, ਚਾਚਾ ਨੂੰ ਦੇ ਦੇ।
ਵੇਟ ਕਰਦੇ।
ਵੇਟ ਕਰਦੇ ਆ ਪੰਡਾ ਖਾਲੀ ਹੋਵੇ।
ਟੱਬ ਚੱਕਣਾ ਸੌਖਾ ਜੀ ਬਾਲਟੀ?
ਬਾਲਟੀ।
ਫਿਰ ਮੈਂ ਟੱਬ ਚੱਕ ਲਿਆ ਕਰੂੰਗਾ।
Good good decision.
ਵਧੀਆ ਬਣੀ ਹੋਈ ਨਾ ਮੈਂ
ਹੂੰ, ਬਾਹਲੀ ਵਧੀਆ ਬਣੀ ਪਈ ਆ।
ਸਮੈਲ ਸਮੂਲ ਆਈ ਜਦੋਂ ਖਾਲੀ ਕੀਤਾ?
ਨੋ,
ਨਾ, ਗਲਿਆ ਤਾਂ ਪਿਆ,
ਮੈਂ ਤਾਂ ਸੀਗਾ ਉਵੇਂ ਟਮਾਟਰ ਟਮਾਟਰ ਨਿਕਲਣਗੇ।
ਗਲ ਜਾਂਦਾ। ਮੈਂ ਕਿਹਾ ਬਹੁਤ ਚਿਰ ਦਾ ਪਿਆ,
ਇਹਨੂੰ ਕਿੰਨਾ ਚਿਰ ਹੋ ਗਿਆ? ਸਾਲ ਬਾਅਦ ਖਾਲੀ ਕੀਤਾ?
ਜ਼ਿਆਦਾ ਹੀ ਟਾਈਮ ਹੋ ਗਿਆ।
ਜ਼ਿਆਦਾ ਹੀ ਹੋ ਗਿਆ, ਤਾਂ ਹੀ ਗਲ ਗਿਆ ਇਹਨਾਂ ਨੂੰ।
ਆ ਗਿਆ ਉਹ ਤਾਰਾਂ ਲੈ, ਮੈਂ ਤਾਰਾਂ ਲੱਭ ਲੱਭ ਥੱਕ ਗਈ। ਲੈ ਕਿੱਥੇ ਸਿੱਟੀਆਂ ਪਈਆਂ ਨੇ ਸਿਲਵਰ ਦੀਆਂ।
ਕਾਹਦੀਆਂ ਤਾਰਾਂ?
ਨਿਊ ਟੋਕਰੀ ਡੈਂਡਿੰਗ ਫੜਨੀ ਕੀਤੀ ਹੋਈ ਹੈ ਜਿਹਦੇ ਨਾਲ।
ਅੱਛਾ,
ਹਰਦੀਪ, ਤਾਰਾਂ
ਗੁਪਤ ਖਜ਼ਾਨੇ ਲੱਭਣਗੇ ਅੱਜ,
ਚਾਂਦੀ ਨਿਕਲੇ ਚਾਂਦੀ।
ਹਨਾ ਚਾਚੀ ਜੀ? ਮੈਂ ਕਿਹਾ ਗੁਪਤ ਖਜ਼ਾਨੇ ਲੱਭਣਗੇ ਅੱਜ, ਜਿਹੜੇ ਜਿਹੜੇ ਸਿੱਟੇ ਹੋਏ ਨੇ ਵਿੱਚ।
ਕੋਈ ਭੁਲੇਖੇ ਨਾਲ ਕੋਈ ਚੀਜ਼ ਆ ਗਈ ਨਹੀਂ, ਇਹੋ ਜਿਹੀ ਚੀਜ਼ ਤਾਂ ਇਹ ਸੁੱਟਦੇ ਕਦੇ ਵੀ।
ਹਾਂ, ਇਹ ਤਾਂ ਆਪਣੀ ਵੱਜਣੀ ਸੀਗੀ।
ਹਾਂ,
ਬਸ ਇਹ ਸਭ ਇੱਥੇ ਰੱਖ ਕੇ ਮੁੜੀ ਜਾਓ, ਖਿਲਾਰ ਦੇ ਮੰਮੀ ਨੇ, ਉਹਨਾਂ ਨੂੰ ਚੱਕਣਾ ਨਹੀਂ ਪੈਣਾ ਫਿਰ।
ਤੁਸੀਂ ਲਿਆਈ ਜਾਓ ਰੋਜ਼,
ਹਾਂਜੀ, ਖਿਲਾਰਨੇ ਵਾਲਾ ਕੰਮ ਕਰ ਦੇਣਗੇ।
ਚੱਕ ਕੇ ਲਿਆਉਣਾ ਔਖਾ। ਤੇ ਮੈਂ ਕਿਹਾ ਜੀ ਬਸ ਆਹੀ ਕੰਮ ਰਹਿੰਦਾ ਸੀ ਸਾਡਾ, ਜਿਹੜਾ ਅਸੀਂ ਰੋਹ ਨਹੀਂ ਸੀ ਖੰਡਾਇਆ ਸਹੁਰੇ ਆ ਕੇ, ਉਹ ਵੀ ਅਸੀਂ ਸਟਾਰਟ ਕਰਤਾ ਹੁਣ।
ਉਧਰ ਛੇਤੀ ਫੜਾਓ ਬਾਲਟੀ।
ਜੇ ਕਿਸੇ ਨੂੰ ਲੇਬਰ ਚਾਹੀਦੀ ਆ ਤਾਂ ਦੇਖ ਲਿਓ।
ਜਲਦੀ ਕਰੋ, ਲੇਬਰ ਹੌਲੀ ਹੋ ਸਕਦੀ, ਆਪਾਂ ਨਹੀਂ ਹੋ ਸਕਦੇ। ਡੈਡ ਜੀ, ਮੰਮੀ ਨੇ ਕਿਹਾ ਤਸਲਾ ਘੱਟ ਭਰਿਆ ਕਰੋ, ਚੱਕਣਾ ਤੇ ਖਣਾਉਣਾ ਬਹੁਤ ਔਖਾ।
ਇਹ ਤਾਂ ਐ ਭਰ ਦਿੰਦੇ ਨੇ ਜਿਵੇਂ ਮੈਂ ਪੱਕੀ ਉਹ ਲੇਬਰ ਵਾਲੀ ਹੁੰਦੀ ਆ।
ਠੀਕ ਆ ਜੀ, ਮੈਂ ਤਾਂ ਲੇਬਰ ਵਾਲੀ ਨਹੀਂ ਕਿਹਾ।
ਹਾਂ, ਹੋਰ
ਮੇਰੇ ਤਾਂ ਮੇਰੇ ਤਾਂ ਮਨ ਨੂੰ ਪੁੱਛ ਕੇ ਦੇਖ ਵੀ ਮੇਰੀ ਭਰਜਾਈ ਘਰ ਵਾਲੀ ਲੱਗੀ ਹੋਈ ਆ ਨੋ, ਕਿੰਨਾ ਔਖਾ ਲੱਗਦਾ।
ਹਾਂ।
ਵਾਹਿਗੁਰੂ।
ਉਹਦਾ ਚਾਚਾ ਵਿਚਾਰਾ ਹੋਇਆ ਹੋਇਆ ਨਾ, ਚਾਚਾ ਨੀਂਦ ਨਹੀਂ ਆਉਣੀ ਹੈਗੀ।
ਮੈਂ ਕਿਹਾ ਜੇ ਆਪਣੇ ਘਰੇ ਸੌ ਬੰਦਾ ਆਇਆ, ਸੌ ਚੋਂ ਪੱਚੀ ਪਰਸੈਂਟ ਲੋਕ ਤੁਹਾਡਾ ਆਹ ਖੱਡਾ ਦੇਖਣ ਆਏ ਨੇ।
ਹਾਂਜੀ ਹਾਂਜੀ।
ਕਹਿੰਦੇ ਵੀ ਗਰਭ ਵਾਲਾ ਤੁਸੀਂ ਖੱਡਾ, ਗਰਭ ਵਾਲਾ ਖੱਡਾ ਬਣਾਇਆ ਜਾਂ? ਕਹਿੰਦੇ ਹਾਂ ਵੀ ਬਣਾਇਆ। ਕਹਿੰਦੇ ਵੀ ਸੱਚੀ ਗੱਲ ਆ।
ਪੱਟੋ, ਬਹੁਤ ਡੂੰਘਾ, ਇਹਦਾ ਗੱਲਾਂ ਨਾ ਮਾਰੋ।
ਮੇਰੀ ਗੱਲ ਸੁਣ ਲਾ,
ਹਾਂ ਹਾਂ,
ਡੈਡੀ
ਮੈਂ ਕਹਿੰਦੀ ਘੱਟ ਪਾਓ।
ਥੋੜਾ ਪਾਓ ਫਿਰ, ਇਹਨੂੰ ਵੀ ਚੱਕਣਾ ਔਖਾ, ਮੈਨੂੰ ਵੀ ਖੰਡਾਉਣਾ ਔਖਾ।
ਡੈਡੀ ਦੇ ਥੋੜਾ ਬਹੁਤ ਗੇੜੇ ਵੱਧ ਲਾ ਲਾਂਗੇ ਡੈਡੀ। ਡੈਡੀ ਬਸ ਬਸ ਬਹੁਤ ਹੋ ਗਿਆ।
ਚੱਕ ਭਾਈ ਮੇਰਾ ਵੀ ਥੱਲਿਓ ਭਾਰੀ ਆ ਗਿਆ।
ਹਾਂਜੀ, ਇੱਕ ਵਾਰ
ਡੈਡੀ ਓਨੇ ਹੀ ਗੇੜੇ ਵੱਧ ਲਾ ਲੈਂਦਾ ਬੰਦਾ।
ਬਾਅਦ ਤੋਂ ਬਣਿਆ ਹੋਇਆ ਮੈਂ ਡੈਡੀ
ਸਾਰੀਆਂ ਭਰ ਲਓ, ਇੱਕ ਵਾਰ ਸਾਰੀਆਂ ਭਰ ਦਿਓ।
ਚਾਚੀ ਜੀ ਤੁਸੀਂ ਉਹ ਨਾ ਚੱਕਿਆ ਕਰੋ, ਉਹ ਸਿੰਘ ਸਾਹਿਬ ਚੱਕ ਲੈਣਗੇ।
ਬਾਲਟੀ ਚ ਤੇ ਛੋਟਾ ਤਸਲਾ ਚੱਕਿਆ, ਤੁਸੀਂ ਢਿੱਚ ਮਾਰ ਜਾਂਦੇ
ਡੈਡੀ ਨਾਲੇ ਖਣਾ ਡੈਡੀ ਨਾਲੇ ਖਣਾਉਂਦੇ ਜਾਣਗੇ,
ਦਰਸ਼ਨ,
ਆ ਤਾਂ ਇੱਕ ਡਿਜ਼ਾਈਨ ਆਇਆ।
ਨਾਲ ਖਣਾਉਂਦੇ ਜਾਣਗੇ।
ਜਿਹੜੀ ਜਿਹੜੀ ਡਲੀ ਆ ਕਹਿੰਦੇ ਮਾੜੀ ਮੋਟੀ, ਉਹ ਵੀ ਭੁਰ ਜੂਗੀ।
ਹਾਂ, ਮੈਂ ਤਾਂ ਆਪ ਆਈ ਹੋਈ ਹੁਣ, ਮੈਂ ਜਾਣੀ ਆਪਣਾ ਘਾਣਾ ਡੈਡੀ ਦਾ ਕਮਰ ਕਸਾ ਬੰਨ ਕੇ ਆਈ ਹਾਂ ਤਾਂ ਸਿੱਧੀ ਸਟੋਰ ਆ।
ਮੈਂ ਇੱਕ ਦੋ ਕੁ ਮਿੰਟ ਲਈ ਕਹੀ ਤਾਂ ਗਈ ਸੀ, ਫਿਰ ਫਿਰ ਇੱਧਰ ਨੂੰ ਆ ਗਈ।
ਨਹੀਂ ਮੈਂ ਨਹੀਂ ਆਈ, ਡੈਡੀ ਨੇ ਭੇਜਤਾ।
ਫਿਰ ਡੈਡੀ ਕਹਿੰਦੇ ਸ਼ਾਮ ਤੱਕ ਉਰੇ ਥੋੜੀ ਰਹਿਣਾ।
ਪੁੱਤ ਇਹਦਾ ਤੇ ਸ਼ਾਬਾਸ਼ ਏ, ਇਹਦਾ ਮੁੰਡਿਆਂ ਤੋਂ ਵੀ ਵੱਧ ਕੇ ਨੂੰਹ ਆ ਮੇਰੀ, ਇੰਨਾ ਕੰਮ ਕਰਦੇ, ਇਹਦਾ ਲਹੂ ਥੋੜੋ ਪੀਣਾ ਹੈਂ।
ਸਹੀ ਗੱਲ ਆ।
ਸੁਣੋ ਸੁਣੋ ਸੁਣੋ,
ਅੱਜ ਰਾਜਦੀਪ ਨੂੰ ਅੱਜ ਅਸੀਂ ਕਹਿੰਦੇ ਵੀ ਛੁੱਟੀ ਕਰ ਲਾ, ਉਹਨੇ ਕਰਨੀ ਨਹੀਂ ਸੀ।
ਰਾਜਦੀਪ ਸੁਣ ਲਾ ਮੇਰੀ ਗੱਲ, ਕਹਿੰਦਾ ਛੁੱਟੀ ਦਾ ਪਾਪਾ ਮੈਂ ਕਰਨੀ ਸੀਗੀ, ਵੀ ਜੇ ਖੱਡਾ ਖਾਲੀ ਕਰਨਾ ਫੇਰ ਨਹੀਂ ਮੈਂ ਕਰਨੀ।
ਹਾਂਜੀ ਹਾਂਜੀ।
ਮੈਨੂੰ ਕਹਿ ਕੇ ਗਿਆ ਵੀ ਖੱਡਾ ਖਾਲੀ ਪਾਪਾ ਕਰ ਦਿਓ। ਇਹ ਕਹਿੰਦੀ ਤੇਰੇ ਜੋਗਾ ਰੱਖੇਗਾ? ਕਹਿੰਦਾ ਪਾਪਾ ਰੱਖੀ ਨਾ, ਜਮੇ ਖਾਲੀ ਕਰ ਦੇ।
ਮੈਂ ਕਿਹਾ ਉਹਦੇ ਜਗ੍ਹਾ ਕਮਰ ਛੱਡ ਲਿਓ।
ਹੁਣ ਆਹ ਭਾਰੀ ਵੀ ਹੋਈ ਜਾਂਦੀ ਜਿਵੇਂ ਥੱਲੇ ਆ ਜਾਂਦੀ ਆ ਮਿੱਟੀ ਜੀ,
ਬਸ ਉਹਨੇ ਥੋੜੀ ਥੋੜੀ ਪਾਓ ਡੈਡੀ।
ਬਸ ਬਸ,
ਡੈਂਸ ਆਈ ਹੋਈ ਜਾਂਦੀ ਆ। ਆ ਟੱਬ ਜਿਹਾ ਮੈਂ ਚੱਕ ਲਿਆ ਕਰੂੰਗਾ, ਟੱਬ ਜਿਹਾ ਮੈਂ ਚੱਕ ਲਾਂ।
ਪੁੱਤ ਬਣੇ, ਪੁੱਤ ਬਣਿਆ ਹੀ ਬਹੁਤ ਵਧੀਆ ਹੋਇਆ।
ਵਧੀਆ ਬਣਿਆ ਹੋਇਆ, ਮੈਂ ਜਮਾ ਹੀ ਨਹੀਂ ਉਮੀਦ ਕੀਤੀ ਸੀ ਵੀ ਇੰਨਾ ਵਧੀਆ ਬਣੂਗਾ।
ਇਹਦੇ ਥੋੜੀਆਂ
ਹੜੱਪਾ ਦੀ ਸੱਭਿਅਤਾ ਵਾਲੇ ਚਮਚੇ ਲੱਭ ਰਹੇ ਨੇ ਜੀ, ਪਤਾ ਨਹੀਂ ਕਿੱਥੋਂ ਨਿਕਲਿਆ।
ਮੈਂ
ਮੈਂ ਤਾਂ ਇੰਨਾ ਜਿਗਰਾ ਕੋਈ ਛੁਰੀ ਛਰੀ ਬਹੁਤ ਵਾਰ ਲੱਭ ਕੇ ਗਏ ਆ ਉਰੋਂ ਅਸੀਂ।
ਬਹੁਤ ਵਾਰ ਲੱਭ ਕੇ ਗਿਆ ਸੀ।
ਉਹ ਵਿੱਚ ਬੰਦਾ ਸਬਜ਼ੀਆਂ ਕੱਟਦਾ, ਉਵੇਂ ਉਵੇਂ ਹੀ ਬੰਦਾ ਸਿੱਟ ਦਿੰਦਾ ਵਾ।
ਉਹ ਨਾਲ ਚਲੇ।
ਇਹਨੂੰ ਸਿੱਧਾ ਕਰ ਲਾਂ।
ਇਹਦਾ ਪੁੱਤਰਾ ਚਮਚੇ ਛੁਰੀਆਂ ਜਿਹੜਾ ਲਿਆਉਂਦਾ ਉਹਨੂੰ ਪਤਾ, ਮੈਂ ਤਾਂ ਹੀ ਬੈਠਾ ਹਾਂ।
ਛੁਰੀ ਤਾਂ ਲੱਭ ਕੇ ਲੈ ਜਾਂਦੇ ਆ,
ਹਾਂ,
ਛੁਰੀ ਦੀ ਤਾਂ ਛੇਤੀ ਲੋੜ ਪੈਂਦੀ, ਚਮਚੇ ਜ਼ਿਆਦਾ ਹੁੰਦੇ ਆ ਜੀ, ਉਹਨਾਂ ਦਾ ਪਤਾ ਨਹੀਂ ਲੱਗਦਾ।
ਚਮਚਾ ਕੋਈ ਗਿਰਦਾ ਉਰੋਂ।
ਚਮਚੇ ਤਾਂ ਹੁੰਦਾ ਹੀ ਬਹੁਤ ਆ ਸਾਰੇ ਕਿਤੇ।
ਕਿਉਂਕਿ ਛੁਰੀ ਜਦੋਂ ਗਿਰਦੀ ਹੈ ਜਦੇ ਫਿਰ ਲੱਭਦੇ ਆ ਕਿ ਉਹੀ ਕੂੜਾ ਫੋਲੀ ਦਾ।
ਹਾਂਜੀ
ਇਹਦਾ ਤੇਰੀ ਮੰਮੀ ਦੇ ਚਾਚੀ ਦੇ ਸ਼ਾਬਾਸ਼ ਏ। ਕੋਈ ਅ- ਅਖਬਾਰ ਕੋ- ਨਾ ਕੋਈ ਪਲਾਸਟਿਕ ਦਾ ਕੋਈ ਰੋੜਾ ਕੰਚ ਨਹੀਂ ਵੇਚ ਸੁੱਟਿਆ।
ਮੈਂ ਵੀ ਤਾਂ ਹਾਂ ਡੈਡੀ।
ਹਾਂ ਚੱਲ ਪੁੱਤਰਾ ਤੂੰ ਵੀ ਆ, ਇਹ ਨਾ ਤੂੰ ਇਹ ਜ਼ਿਆਦੇ
ਤਾਂ ਗਈ ਸੀਗਾ ਮੈਂ ਉਰੋਂ।
ਹੁਣ ਹੁਣ ਵੀ ਤਾਂ ਗਈ, ਸੁਣੇ ਤਾਂ ਗਈ ਸੀਗੀ।
ਅਟੈਚ ਰਹੇ ਨੇ ਉਰੇ। ਹਾਂ ਵੀ ਇਹਨਾਂ ਦੇ ਸ਼ਾਬਾਸ਼ ਏ।
ਓਦਾਂ ਤਾਂ ਡੈਡੀ ਕਹਿ ਦਿੰਦੇ ਹੋਰ ਹੀ ਆ ਗਈ।
ਹਾਂ ਇਹ ਇਹਨਾਂ ਨੂੰ ਕਹਿੰਦਾ ਫਿਰ ਕਈ ਬੰਦੇ ਉਹ ਨਾਰਾਜ਼ ਹੋ ਜਾਣਗੇ, ਉਹ ਵੀ ਰਹਿ ਕੇ ਗਏ ਨੇ।
ਨਹੀਂ ਠੀਕ।
ਪਰ ਮੈਂ ਡੈਡੀ ਕੰਧ ਜ਼ਿਆਦਾ ਟਪਾਉਣੀ ਹੁੰਨੀ ਆ।
ਹਾਂ ਇਹ ਸ਼ਾਬਾਸ਼ ਇਹਨਾਂ ਦੇ, ਤੁਹਾਨੂੰ ਅੱਜ ਗਿਆਰਾਂ ਗਿਆਰਾਂ ਰੁਪਈਏ ਨਾਮ।
ਗਿਆਰਾਂ ਗਿਆਰਾਂ ਡੈਡੀ, ਇੰਨੇ ਦਾ ਕੀ ਕਰਾਂਗੇ?
ਪੁੱਤ ਇਹ ਤਾਂ ਛੋਟਾ ਜਿਹਾ ਨਾਮ ਵੀ ਬਹੁਤ ਆ, ਗਿਆਰਾਂ ਕਿੰਨੇ ਨੇ ਕਿੰਨਾ ਬੋਲਣਾ ਲੱਗਦਾ।
ਨਵੀਂ ਗਿਆਰਾਂ ਰੁਪਏ ਨਾਮ।
ਸਿਕਿਉਰਿਟੀ ਗਾਰਡ ਬੁਲਾ ਲਓ, ਚੱਕਣਾ ਕਿਵੇਂ ਆ?
ਗਿਆਨੀ ਗਿਆਰਾਂ ਚਾਚੀ,
ਤਿੰਨ ਤਿੰਨ ਜ਼ੀਰੋਆਂ ਗਿਆਰਾਂ ਦੇ ਨਾਲ।
ਹਾਂ, ਇਹ ਗੱਲ ਬਣ ਸਕਦੀ ਆ।
ਗਿਆਰਾਂ ਚਾਚੀ ਨੂੰ, ਗਿਆਰਾਂ ਮੰਮੀ ਨੂੰ, ਤੇ ਮੇਰਾ ਕਿੱਡਾ ਬੜਾ ਜਿਗਰਾ।
ਬਾਈ ਵਾਹਿਗੁਰੂ।
ਕਹਾਵਤ ਆ ਵੀ ਬੁੜੀ ਮਰ ਗਈ ਕੁੜੀ ਜੰਮਪੀ, ਉਹ ਗੱਲ ਖੱਡੇ ਤੇ ਆ।
ਹਾਂਜੀ,
ਖੱਡਾ ਖਾਲੀ ਕਰਨ ਤੋਂ ਭਰਨ ਨੂੰ ਪਹਿਲਾਂ ਤਿਆਰ ਆ।
ਸਹੀ ਗੱਲ ਆ, ਆਲੇ ਦੁਆਲੇ ਹੋਰ ਪਿਆ ਸਮਾਨ, ਕੰਪੋਸਟ ਹੋਰ ਪਈ ਆ ਜਿਹੜੀ ਕਰਨੀ ਆ।
ਹੈ ਉਹ ਪਿਆ, ਉਹ ਪਿਆ।
ਕਿੰਨਾ ਕੁ ਰਹਿ ਗਿਆ ਡੈਡੀ? ਮਿੱਟੀ ਆਉਣ ਲੱਗ ਗਈ ਹੁਣ ਤਾਂ।
ਇਹ ਮਿੱਟੀ ਉਹੀ ਸਿੱਟੀ ਹੋਈ ਆ, ਮਿੱਟੀ ਸਾਰੀ ਕੱਢ ਦੇਣੀ ਆ, ਖੁੱਲ੍ਹਾ ਕਰਨਾ ਇੰਨਾ ਕਚਰਾ ਜਾਊਗਾ।
ਅੱਛਾ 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 ਅੱਛਾ।
ਹੂੰ, ਕਲੀ ਵੀ ਆ ਗਈ ਵਿੱਚ।
ਕੀ ਸੀਗਾ? ਕਲੀ?
ਹੂੰ ਲੋਕ ਕਹਿੰਦੇ ਨੇ ਵੀ ਕੈਨੇਡਾ 'ਚ ਕੰਮ ਕਰਨਾ, ਜੇ ਸਾਡੇ ਵਰਗੇ ਜਵਾਨੀ 'ਚ ਗਏ ਹੁੰਦੇ ਅਸੀਂ ਵੀ ਫੱਟੇ ਚੱਕ ਦਿੰਦੇ, ਸਾਡਾ ਵੀ ਰਿਕਾਰਡ ਹੋਇਆ ਕਰਨਾ ਸੀ। ਵੀ ਉਹਨਾਂ ਦਾ ਫਾਰਮ ਆ, ਉਹਨਾਂ ਦੀਆਂ ਜਨਾਨੀਆਂ ਬਹੁਤ ਕੰਮ ਕਰਦੀਆਂ ਨੇ। ਇੱਥੇ ਕੋਈ ਕੀਮਤ ਨਹੀਂ ਪੈਂਦੀ, ਕਰਕੇ ਹੁਣ ਚਲੇ ਜਾਣਾ, ਪਤਾ ਨਹੀਂ ਕਿਹੜੇ ਵੇਲੇ ਪ੍ਰਸ਼ਾਦ ਮਿਲ ਜਾਣਾ।
ਜਾ ਕੇ ਰੋਟੀ ਬਣਾ ਲਿਓ, ਜਾ ਕੇ ਰੋਟੀ ਬਣਾ ਲਿਓ, ਫਿਰ ਭਾਂਡੇ ਮਾਂਜ ਲਿਓ, ਫਿਰ ਦੁਪਹਿਰ ਦੀ ਰੋਟੀ।
ਹਾਂ ਹਾਂ, ਆਹੀ ਕੰਮ ਚੱਲੀ ਜਾਂਦਾ।
ਪੁੱਤਰਾ ਇਹ ਰਿਓ ਦਾ ਖੇਚ ਜਿੰਨਾ ਮਰਜ਼ੀ ਪਾ ਲਾ, ਜੇ ਪਿੱਛੇ ਥੋੜਾ ਜਿਹਾ ਰਹਿ ਗਿਆ ਮੂਹਰੇ ਤੋਂ ਸ਼ੁਰੂ ਕਰ ਲਓ।
ਹਾਂਜੀ ਹਾਂਜੀ,
ਹੈ ਇਹ ਤਾਂ ਆਪਾਂ ਨੇ ਹੁਣ ਖਾਲੀ ਕਰਕੇ ਮਾਂ ਨੂੰ ਕਹੇ ਚਾਹ ਬਣਾ ਲਿਓ ਨਾਲ ਘੁੱਟ।
ਇੰਨੀ ਗਰਮੀ 'ਚ ਚਾਹ ਰੈਡੀ
ਅਸੀਂ ਤਾਂ ਚਾਹ ਵਾਲੇ ਆ ਬਸ।
ਹਾਂਜੀ ਆ।
ਹੈ
ਮੰਮੀ ਨੇ ਕਿਹਾ ਹੁਣ ਨਹੀਂ ਮੈਂ ਜਾਣਾ, ਹੁਣ ਮੈਂ ਕਰਕੇ ਹੀ ਜਾਊਂਗੀ, ਸਾਰੇ ਇਕੱਠੇ ਜਾ ਕੇ ਪੀਵਾਂਗੇ।
ਹਾਏ, ਉਹ ਮੰਮੀ ਦੀ ਗੱਲ ਵੀ ਠੀਕ ਆ, ਮੰਮੀ ਵੀ ਨਾਲ ਕੰਮ ਕਰਾਉਂਦੀ ਆ।
ਹਾਂ ਵੀ ਸਾਰੇ ਇਕੱਠੇ ਕਰ ਸਾਰੇ ਇਕੱਠੇ ਕਰਕੇ ਜਾਣਗੇ। ਗਿੱਠ ਮੁੱਠੀਆਂ ਨਿਕਲ ਆਉਣਗੀਆਂ ਡੈਡੀ ਥੱਲੇ।
ਹਾਂ, ਅੱਗੇ ਕਹਿੰਦੇ ਉਹਦੀ ਭੈਣ ਦਾ ਸੰਧਾਰਾ ਲਈ ਜਾਂਦੇ, ਖੂਹ ਪੱਟਦੇ ਸੀਗੇ ਛੋਟੇ ਛੋਟੇ ਖੂਹ ਪੱਟੇ, ਆਪਣੀ ਭੈਣ ਦਾ ਸੰਧਾਰਾ ਲਈ ਜਾਂਦੇ, ਕਹਿੰਦੇ ਐਡੇ ਐਡੇ ਸੀਗੇ ਬਸ।
ਐ- ਐਡਾ ਕੀ ਜਿਹੜੀ ਖੱਡਾ ਕਿ ਤਾਂ ਵੱਡਾ ਸੀ, ਚੌੜਾ ਸੀ?
ਖਾਣਾ ਪੁੱਤਰ ਵੱਡਾ ਜੇ, ਇਹ ਤਾਂ ਆਪਾਂ ਸ਼ੁਰੂਆਤ ਕਰਦੇ ਆ, ਕਰੀ ਆ।
ਅੱਛਾ,
ਆਹ ਤੇ ਜਿੰਨਾ ਆਹ ਦੇਖ ਲੈ।
ਆ ਪੋਲਾ ਪੋਲਾ ਜਿਹੜਾ ਭੁਰਦਾ ਇਹ ਖੱਡਾ ਹੀ ਆ ਨਾ।
ਹਾਂ
ਮੈਂ ਤਾਂ ਸੋਚਦੀ ਸੀਗੀ ਮੁਸਕ ਆਊਗਾ ਵੀ ਇੰਨਾ ਚੀਜ਼ਾਂ ਇੰਨੀਆਂ ਸਿੱਟੀਆਂ ਹੋਈਆਂ ਨੇ, ਪਰ ਇਹਦੇ ਚੋਂ ਮੁਸਕ ਆ ਨਹੀਂ ਰਿਹਾ।
ਬੇਟਾ ਪੁੱਤਰ, ਇਹ ਕਿਹੜਾ ਗੋਹਾ, ਇਹਦਾ ਸਾਡੀ ਚੀਜ਼ਾਂ ਤੇ ਗਲੀਆਂ ਹੋਈਆਂ ਦਾ, ਇਹਦੇ ਮੁਸ਼ਕ ਨਹੀਂ ਆਉਂਦਾ।
ਇਹ ਨਾਲੇ ਮੁਸਕ ਤਾਂ ਨਹੀਂ ਉਹਦਾ, ਪਾਣੀ ਵੀ ਪੈਂਦਾ ਇਹਦੇ ਉੱਤੇ, ਇਹਦੀ ਗੈਸਾਂ ਨਿਕਲੀ।
ਇਹਦਾ ਕਹਿੰਦੀ ਕੇਲੀਆਂ ਡੈਡੀ ਹੋਣਗੀਆਂ, ਗਾਓ ਐ ਹੋਊ ਉਹ, ਮੈਂ ਕਿਹਾ ਕੁਛ ਨਹੀਂ ਹੁੰਦਾ।
ਮੈਨੂੰ ਸੀਗਾ ਇਹਦੇ ਤੇ ਕਿਹੜਾ ਗੰਡੋਏ ਛੱਡੇ ਹੋਏ ਹੈਗੇ ਵੀ ਇੰਨਾ ਵਧੀਆ ਬਣ ਗਿਆ।
ਅੱਛਾ ਮੇਰੀ ਗੱਲ ਮੇਰੀ ਗੱਲ ਸੁਣ ਲੈ, ਆਪਾਂ ਤਾਂ ਰੋਟੀਆਂ ਵੀ ਖਾਣੀਆਂ ਨੇ, ਮਾਂ ਨੂੰ ਆਰਾਮ ਦਵਾ ਦੋ, ਸੁਣ ਲਾ ਲਵੇ ਕਿਤੇ।
ਮੰਮੀ ਕਹਿ ਰਹੀ ਆ ਛੱਡੋ, ਮੰਮੀ ਕਹਿ ਰਹੀ ਆ ਘੱਟ ਭਰੋ ਵੀ ਬਹਾਨਾ ਲਾ ਕੇ।
ਮੁਸਕ ਪਤਾ ਕਿਉਂ ਨਹੀਂ ਆਉਂਦਾ?
ਹਾਂਜੀ।
ਇੱਥੇ ਫਰੂਟ ਬਹੁਤ ਆਏ ਹੋਏ ਨੇ, ਵਾਟਰਮੈਲਨ, ਮੈਂਗੋ, ਕੋਈ ਚੀਜ਼ ਇਹੋ ਜਿਹੀ ਛੱਡੀ ਨਹੀਂ ਜਿਹੜੀ ਨਹੀਂ ਸਿੱਟੀ ਹੋਈ।
ਮੈਂਗੋ। ਮੰਮੀ ਹੁਣ ਕਹਿਣਾ ਪੈ ਗਿਆ ਇੱਕ ਵਾਰ।
ਬੜੀਆਂ ਚੀਜ਼ਾਂ ਅਲੱਗ-ਅਲੱਗ ਤੱਤ ਨੇ ਸਾਰੇ।
ਉਹ ਪਿੱਛੇ ਰਹਿੰਦੇ ਨੇ, ਦੋ ਕੁ ਟੋਕਰੇ ਲਿਆਓ।
ਭਗਵਾਨ ਤੂੰ ਆਰਾਮ ਕਰ, ਰੋਟੀ ਵੀ ਲਾਉਣੀਆਂ ਨੇ।
ਹਾਂਜੀ, ਮੈਂ ਬਲਵਿੰਦਰ ਕੀਤਾ ਹੋਇਆ, ਆਰਾਮ ਨਹੀਂ ਕਰਨਾ
ਇਹ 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 ਪਤਾ ਕੀ ਆ, ਇਹ ਡੈਡੀ ਦੀ ਸਕੀਮ ਆ, ਡੈਡੀ ਦੇ ਚਾਹ ਪੀਣ ਨੂੰ ਜੀ ਕਰਦਾ।
ਲੱਗਦਾ ਮੈਨੂੰ।
ਸਹੀ ਜਵਾਬ।
ਤੂੰ ਬਸ ਉਰੇ ਇੱਥੇ ਬੈਠ ਮੇਰੇ ਮੂਹਰੇ।
ਨਾ ਮੈਂ ਚਾਹ ਬਣਾ ਕੇ ਪੀਣੀ ਹੈ ਚਾਹ ਦੀ?
ਮੇਰੀ ਕੱਲੀ ਨੂੰ ਛੱਡ ਕੇ ਸਾਰਿਆਂ ਨੂੰ।
ਮੈਂ ਵੀ ਨਹੀਂ ਪੀਣੀ, ਮੈਂ ਵੀ ਨਹੀਂ ਪੀਣੀ।
ਰਵੀ ਚਾਹ ਅੱਛਾ, ਡੈਡੀ ਤੇ ਅੱਧੀ ਛੋਟੀ ਲਿਆਉਂ।
ਅੱਧੀ ਅੱਧੀ ਕੱਪੀ ਲਿਆਈ। ਅੱਛਾ, ਮਿੱਠਾ ਰੋਕ ਕੇ, ਪਾਣੀ ਰੋਕ ਕੇ, ਦੁੱਧ ਪੱਤੀ ਠੋਕ ਕੇ।
ਮੈਂ ਮਿੱਠਾ ਠੋਕ ਕੇ, ਪੱਤੀ ਰੋਕ ਕੇ, ਦੁੱਧ ਪੂਰਾ ਠੋਕ ਕੇ।
ਬੂਰੀ ਬੰਨੀ ਆ ਜੀ ਹੈ ਵੀ ਕਿਉਂ ਬੂਰੀ ਬੰਨੀ ਆ ਅੱਜ?
ਹਾਂ, ਉਹਨੂੰ ਮੈਂ ਸੰਨੀ ਵੀਰ ਲੈ ਕੇ ਆਉਣੀ ਆ।
ਡੈਡੀ ਕਹਿੰਦੇ ਹੁੰਦੇ ਨੇ ਜੇ ਆਪਾਂ ਕਹਿ ਦਈਏ। ਟੀ ਟਾਈਮ ਹੋ ਗਿਆ, ਟੀ ਟਾਈਮ।
ਆਹ ਕਿੰਨਾ ਔਖਾ ਬੰਦੇ ਨੂੰ ਕੰਮ ਕਰਦੇ ਕਰਦੇ ਨੂੰ ਕਹਿਣਾ ਵੀ ਚਾਹ ਬਣਾ ਲਿਆ ਹਨਾ, ਇਹ ਸਭ ਤੋਂ ਔਖਾ ਲੱਗਦਾ।
ਹਾਂ, ਇਹ ਔਖਾ ਮੋਮੈਂਟਮ ਜਿਹਾ ਟੁੱਟਿਆ।
ਅੱਛਾ, ਮੇਰੀ ਗੱਲ ਸੁਣ, ਅੱਜ ਮੇਲੇ ਸੀਗੇ, ਤੁਹਾਨੂੰ ਮੈਂ ਉੱਥੇ ਲੈ ਚੱਲਦਾ, ਨਾਲੇ ਲੰਗਰ ਛਕਿਓ, ਨਾਲੇ ਚਾਹ ਪੀਓ।
ਹਾਂਜੀ। ਹਮ। ਉਹਦੇ ਨਾਲੋਂ ਤਾਂ ਅਸੀਂ ਘਰੇ ਹੀ ਬਣਾ ਕੇ ਖਾ ਕੇ ਆਰਾਮ ਤਾਂ ਕਰਾਂਗੇ।
ਮੈਂ ਕਿਹਾ ਪੁੱਤ ਇਹਦੇ ਤੇ ਕਰਦੇ ਪੀਜ਼ਾ ਆਰਡਰ, ਜਿਹੜਾ ਖਾਣਾ ਆਏ ਪਰ ਰੋਟੀ ਨਾ ਬਣਾਓ, ਪੀਜ਼ਾ ਹੀ ਖਾਓ।
ਮੈਸੇਜ ਹੋ ਜਾਂਦਾ ਇਹਦੇ ਤੋਂ ਵੀ ਨਾ ਫਸ ਜਿਓ, ਮੈਸੇਜ ਹੋ
ਹਾਂ,
ਫੋਨ ਵੀ ਹੋ ਜਾਂਦਾ, ਫੋਨ ਕਰਕੇ ਕਰ ਲੈਂਦੇ ਆ।
ਜਾਂਦੇ ਨੇ। ਹਾਂ,
ਪੈਸੇ ਵੱਧ ਦੇਣੇ, ਉਹਨੇ ਕਹਿਣਾ ਬਿੱਗ ਵਾਲ ਡਿਲੀਵਰੀ ਨਹੀਂ ਕਰਦੇ ਵੀ ਪੈਸੇ ਵੱਧ ਨੇ, ਆ ਜਾਓ।
ਪੈਸੇ ਵੱਧ ਲੱਗਣਗੇ।
ਜੇ ਪੁੱਤ ਪੈਸੇ ਚ ਹੋਣਗੇ ਤਾਂ ਹੀ ਡਿਲੀਵਰੀ ਹੋਊਗੀ।
ਪੈਸੇ ਬਾਪੂ ਜੀ ਦੇਣਗੇ,
ਨਾ, cash on delivery, cash on delivery.
ਬਾਪੂ ਆਪੇ ਦਊ ਜਦ ਤੇਰਾ ਮੂਹਰੇ ਆ ਗਿਆ ਫਿਰ ਭੂਣ ਚੜਿਆ ਜਾਂਦਾ।
ਕੈਸ਼ ਔਨ ਡਿਲੀਵਰੀ ਕਰਾ ਲਓ।
ਬਾਈ ਬੜੇ ਚੁਸਤ ਨੇ, ਆਪਾਂ ਤਾਂ ਭੋਲੇ ਹੀ ਰਹੇ।
ਤੁਹਾਡੇ ਜਿੰਨਾ ਤਾਂ ਚੁਸਤ ਕੋਈ ਹੈ ਹੀ ਨਹੀਂ।
ਭੋਲਾ।
ਤੁਸੀਂ ਸਭ ਨੂੰ ਸਭ ਨੂੰ ਚਾਰ ਜਾਂਦੇ ਆ Mangat Family. ਇਹ ਤਾਂ ਸਾਡਾ ਰਾਜੂ ਨਹੀਂ ਹੈਗਾ ਉਰੇ, ਉਹਨੇ ਕਿੰਨੇ ਟੋਟਕੇ ਸੁਣਾਉਣੇ ਸੀ ਅੱਜ, ਕੋਈ ਹਿਸਾਬ ਹੀ ਨਹੀਂ ਸੀ ਹੋਣਾ।
ਇਹ ਚਾਚੇ ਦੀ ਐਬਸੈਂਟ ਚ ਆਪਾਂ ਖੱਡਾ ਖਾਲੀ ਕਰ ਰਹੇ ਨਹੀਂ, ਮਨਰਾਜ ਨੇ ਵੀ ਆ ਜਾਣਾ ਸੀਗਾ।
ਹੂੰ, ਫੇਰ ਛੇਤੀ ਹੋ ਜਾਣਾ ਸੀ, ਫਿਰ ਕਈ ਬੰਦੇ ਉਹਦੇ ਅੱਧੇ ਨਹੀਂ ਹੋਣੇ ਸੀਗੇ।
ਹਾਂ, ਉਹਨੇ ਤਾਂ ਆ ਜਾਣਾ।
ਹਾਂ, ਮੰਮੀ ਚਾਚੀ ਨੇ ਮਿਸ ਮਾਰ ਜਾਣਾ।
ਮੰਮੀ ਚਾਚੀ ਫਿਰ ਸ਼ਾਇਦ ਹੁੰਦੇ, ਕੀ ਪਤਾ।
ਨਹੀਂ, ਚਾਚੇ ਨਾਲ ਲੋੜ ਨਹੀਂ ਪੈਂਦੀ ਨਾ, ਚਾਚਾ ਜੀ ਆਪੇ ਉਹ ਕਰ ਲੈਂਦੇ ਨੇ।
ਹਾਂ,
ਨਾਲੇ ਗਰਮੋ ਗਰਮੀ ਹੋ ਕੇ ਪਤਾ ਨਹੀਂ ਕਦੋਂ ਭੱਜ ਜਾਣਗੇ, ਕਦੋਂ ਨਾ ਹੈ ਬਾਈ ਤੂੰ ਐ ਕਰਦਾ ਬਾਈ ਬਾਈ।
ਫਿਰ ਉਹ ਲੜਾਈ ਇਹਨਾਂ ਦੀ ਆਪਸ 'ਚ ਹੀ ਹੋ ਜਾਂਦੀ,
ਉਹ
ਵਾਲੀ ਘੈਂਟ ਹੁੰਦੀ ਹੁੰਦੀ ਆ, ਵਾਲੀ ਘੈਂਟ ਮੋਟਰ ਤੇ।
ਚੰਗੇ ਭਲੇ ਤੁਰੇ ਜਾਂਦੇ ਨੇ ਕਿ ਫਿਰ ਵਿਹੜੇ 'ਚ ਗਰਮ ਹੋ ਜਾਂਦੇ ਨੇ।
ਉਹ ਇਹ
ਫਿਰ ਬੋਲ ਵੀ ਪੈਂਦੇ ਆ, ਬੰਦਾ ਦੇਖਦਾ ਆ।
ਜਿਹੜਾ ਬੰਦਾ ਪਹਿਲੀ ਪਹਿਲੀ ਵਾਰ ਉਰੇ ਆਉਂਦਾ ਇਸ ਘਰ 'ਚ, ਉਹਦਾ ਹੈਰਾਨ ਹੋ ਜਾਂਦਾ।
ਚਾਚਾ,
ਬੰਦਾ ਦੂਜਾ ਜੇ ਬੁੱਸੇ ਜਿਹਾ ਬੁੱਥਾ ਕਰਕੇ ਲਈ ਫਿਰਦਾ ਹੁੰਦਾ, ਆਪ ਹੱਸਦੇ ਹੁੰਦੇ ਨੇ ਮੌਜ ਨਾਲ।
ਦੂਜੇ ਨੂੰ ਲੜ ਕੇ ਦੂਜੇ ਨੂੰ ਟੈਨਸ਼ਨ ਪਾ ਦਿੰਦੇ ਆ, ਭੁੱਲ ਜਾਂਦੇ ਆ।
ਇਹ ਤਾਂ ਹੁਣ ਸਾਡੀਆਂ ਭੈਣਾਂ ਦੂਰ ਨੇ, ਮੰਮੀ ਡੈਡੀ ਹੈ ਹੀ ਨਹੀਂ। ਨਹੀਂ ਤੁਸੀਂ ਇਹ ਗੱਲ ਕਰਕੇ ਦਿਖਾਉਂਦੀਆਂ, ਹੁਣ ਇਕੱਲੇ ਨੂੰ ਡਰਾ ਲੈਂਦੀਆਂ ਨੇ, ਦੋ ਨੇ ਮੈਂ ਇਕੱਲੇ।
ਹਾਂ,
ਵਾਹਿਗੁਰੂ ਵਾਹਿਗੁਰੂ, ਡਰਨ ਵਾਲੇ ਸ਼ੱਕ।
ਲੈ, ਇੰਨੇ ਵਿਚਾਰੇ।
ਹਾਂ ਹਾਂ, ਆ ਪਟੜੀ ਜਮਾ ਤੈਨੂੰ।
ਉਹਦਾ ਉਧਰ ਜਗਦੇਵ ਵੀਰੇ ਦੇ ਘਰ ਵਾਲੀ ਜੀ ਕਹਿੰਦੀ ਸੀ, ਕਹਿੰਦੀ ਮੰਗਟ ਨੇ ਜਦ ਆਕੜ ਜਾਂਦੇ ਨੇ, ਪਤਾ ਨਹੀਂ ਕੀ ਪਤਾ ਲੱਗ ਜਾਂਦਾ, ਪਤਾ ਹੀ ਲੱਗਦਾ ਇਹਨਾਂ ਦਾ ਮੈਨੂੰ।
ਹਾਂ,
ਕਹਿੰਦੀ ਭੈਣ ਜੀ, ਮੈਂ ਕਿਹਾ ਭੈਣੇ ਸਾਡਾ ਵੀ ਮੰਗਟਾਂ 'ਚ ਹੀ ਵਾਹ।
ਦੇਖ ਲੈ, ਜਿੱਦਾਂ ਤੇਰੀ ਮੰਮੀ ਨੂੰ ਵਿਆਹ ਕੇ ਲਿਆਏ ਆ, ਮਰੂਤੀ ਚ ਲਿਆਏ ਆ। ਮੈਂ ਜਦ ਅਸੀਂ ਆਉਂਦੇ ਸੀਗੇ, ਟਰੱਕ ਦੇ ਥੱਲੇ ਵੜ ਜਾਣੀ ਸੀਗੀ। ਦੂਏ ਦਿਨ ਮੈਂ ਟਰੱਕ ਲੈ ਕੇ ਗਿਆ।
ਦੂਏ ਦਿਨ ਟਰੱਕ ਲੈ ਗਏ, ਜੇ ਟਰੱਕ ਟ੍ਰੇਨ 'ਚ ਵੱਜਦਾ।
ਮੈਂ ਅੱਜ ਦੇਖ ਕੇ ਡਰਾਈਵਰ ਨੂੰ ਦੂਰੋਂ ਹੀ ਕਹਿਤਾ ਸੀਗਾ ਵੀ ਰੋਕ ਲੈ, ਫਾਟਕ ਲੱਗੇ ਨੇ ਕਿਤੇ ਪਿੱਛੇ ਮਾਰੇ ਹੈ।
ਫਿਰ ਅੱਜ ਇੱਥੇ ਰੇਹ ਨਹੀਂ ਸੀ ਪੈਣੀ, ਫਿਰ ਅੱਜ ਇੱਥੇ ਰੇਹ ਨਹੀਂ ਸੀ ਪੈਣੀ।
ਹੂੰ
ਸਾਊ ਨੇ ਮੰਨ ਜਾਂਦੀਆਂ ਦੋਏ ਕੇਰਾ ਕਹੇ ਤੇ ਤੇ ਕੰਮ
ਮੰਨਣਾ ਪੈਂਦਾ ਆ।
ਡੰਡੇ ਮੂਹਰੇ ਭੂਤ,
ਹੋ ਗਿਆ।
ਡੈ- ਡੈਡੀ ਨੀ ਨਾ, ਡੈਡੀ ਨੀ ਨਾ ਸਾਊ ਰਹਿੰਦੇ ਫਿਰ।
ਡੰਡੇ ਮੂਹਰੇ ਭੂਤ ਨੱਚਦਾ। ਹੂੰ, ਡੰਡੇ ਮੂਹਰੇ ਭੂਤ ਨੱਚਦਾ ਫਿਰ।
ਆ ਖਾਲੀ ਕਰਕੇ ਤੂੰ ਚਲੀ ਜਾਈ, ਤੂੰ ਨਹਾ ਕੇ ਰੋਟੀਆਂ ਬਣਾਈ, ਅਸੀਂ ਜਾਨੂੰ ਆ ਦੁਬਾਰਾ ਇਹਨੂੰ ਭਰ ਕੇ ਆਵਾਂਗੇ ਖਾਣ ਵਾਸਤੇ।
ਪਹਿਲਾਂ ਉਹਦੇ ਨਾਲ ਹੀ ਮਹੂਰਤ ਕਰਿਓ ਪਹਿਲਾਂ ਤੁਸੀਂ।
ਹੁਣ ਤੁਸੀਂ ਕਿਹਾ ਪੀਜ਼ਾ ਨਹੀਂ ਖਾਣਾ, ਕੈਂਸਲ ਕਰਤਾ।
ਨਾ, ਅਸੀਂ ਤਾਂ ਕਿਹਾ ਆਰਡਰ ਕਰੋ।
ਕਿਹੜਾ ਇਹ ਜਿਹਾ ਬੇਵਕੂਫ ਆ ਜਿਹੜਾ ਕਹੂਗਾ ਇੱਕ ਪਲੇਟ ਦਹੀਂ ਭੱਲਿਆਂ ਦੀ ਆਰਡਰ ਕਰੋ, ਉਹਦੇ ਵਾਲੀ ਮਾਹਾਂ ਵਾਲੀ।
ਮੇਰੀ ਨੋ ਮੇਰੀ ਨੋ ਨੋ ਮੇਰੀ ਨੋ ਰੁੱਸ ਗਈ, ਕਹਿੰਦੀ ਡੈਡੀ ਵੀ ਮੈਂ ਪੀਜ਼ਾ ਨਹੀਂ ਖਾਣਾ।
ਮੈਂ ਤਾਂ ਉਂਝ ਰੁੱਸਦੀ।
ਡੈਡੀ ਕਹਿੰਦੇ ਜੇ ਖੱਡਾ ਖਾਲੀ ਕਰਨ ਬੁਲਾਉਂਦਾ ਉਹਨੇ ਦੋ ਹਜ਼ਾਰ ਰੁਪਇਆ ਲੈ ਲੈਣਾ ਸੀ।
ਲੈ ਲੈਣਾ ਸੀਗਾ, ਲੈ
ਮੈਂ ਕਿਹਾ ਸਾਨੂੰ ਵੰਡੋ ਫਿਰ।
ਆਰਾਮ ਨਾਲ ਲੈਂਦਾ, ਅਗਲੇ ਦੀ ਪੂਰੀ ਦਿਹਾੜੀ ਲੱਗਣੀ ਸੀ, ਆਪਾਂ ਤਾਂ ਪੰਜ ਜਾਣੇ ਆ।
ਹਾਂਜੀ, ਸਾਨੂੰ ਵੰਡੋ ਪੰਜ ਪੰਜ ਸੌ ਰੁਪਇਆ।
ਹਾਂ, ਚਾਰ ਜਾਣੇ ਅਸੀਂ, ਫੜਾਓ ਦੋ ਹਜ਼ਾਰ।
ਪੁੱਤ ਇਹਦਾ ਚਾਚੀ ਨੂੰ ਆਪਾਂ ਨੂੰ ਦੇਣਾ ਚਾਹੀਦਾ, ਮੰਮੀ ਨੂੰ। ਘਰ ਤਾਂ ਇਹਨਾਂ ਦੇ ਨੌ ਆ, ਇਹਦਾ ਤਾਂ ਹੀ ਨੌ ਆ।
ਦਿਹਾੜੀ ਦਾ ਕੰਮ ਆਪਾਂ ਨੇ ਆ ਦਿਹਾੜੀ ਦਾ ਕੰਮ ਦੋ ਘੰਟੇ ਚ ਕਰ
ਹੈਂ
ਹਾਂ,
ਹਾਂ, ਸਹੀ ਗੱਲ ਆ। ਸਾਨੂੰ ਦੋ ਫਿਰ ਅਸੀਂ ਸ਼ਾਮ ਨੂੰ ਪੀਜ਼ਾ, ਅਸੀਂ ਡੈਡੀ ਫਿਰ ਫਿਲਮ ਦੇਖਣ ਜਾਵਾਂਗੇ, ਘਰਦਿਆਂ ਨੂੰ ਧਾਰਮਿਕ ਫਿਲਮ ਦਿਖਾ ਕੇ ਲਿਆਉਣੀ ਅਸੀਂ।
ਦੇਖੋ, ਅੱਛਾ ਅੱਛਾ ਮੇਰੀ ਗੱਲ ਸੁਣੋ, ਤਾਂਹੀਓ ਕਹਿੰਦੇ ਨੇ ਏਕੇ ਦੇ ਵਿੱਚ ਬਰਕਤ ਆ।
ਪੈਸੇ ਦੀ ਗੱਲ ਨਾ ਕਰੋ, ਪੈਸੇ ਕੀ
ਕਰ ਲਿਆ,
ਪੈਸੇ ਕੀ ਬਾਤ ਮਤ
ਬਾਤ ਮਤ ਕਰੋ।
ਹਾਂ, ਪੈ ਏਕੇ ਦੇ ਵਿੱਚ ਬਰਕਤ ਆ।
ਕਰੋ।
ਪੈਸਾ ਪੁੱਤਰਾ ਖਰਚੋ ਜਿੱਥੇ ਜਾਇਜ਼ ਆ, ਧਰਮ ਸਥਾਨ ਦੇਖੋ।
ਹਾਂਜੀ,
ਇਹਦਾ ਮਹੀਨੇ ਨੂੰ ਤੁਹਾਨੂੰ ਮੈਂ
ਧਾਰਮਿਕ
ਨਹੀਂ, ਅਸੀਂ ਮੂਵੀ ਦੇਖਣ ਜਾਣਾ ਮੈਂ ਡੈਡੀ, ਇਹ ਤਾਂ
ਐਲ ਸੀ ਡੀ ਤੇ ਦਿਖਾ ਦੂੰ,
ਡੈਡੀ ਧਾਰਮਿਕ ਸਥਾਨ ਲਈ, ਧਾਰਮਿਕ ਸਥਾਨ ਲਈ ਪੈਸੇ ਦੇ ਦਿਓ ਜੀ।
ਅਸੀਂ ਦੇਖ ਕੇ ਆਉਣੀ ਆ, ਬਹੁਤ ਸੋਹਣੀ ਮੂਵੀ ਆ।
ਚਲੋ ਫਿਰ
ਇਹ ਤਾਂ ਤੁਹਾਨੂੰ ਮਹੀਨੇ ਬਾਅਦ ਆ ਜਾਣੀ ਹੈ ਵੀਡੀਓ ਤੇ ਐਲ ਸੀ ਡੀ ਤੇ ਦੇਖਿਓ।
ਧਾਰਮਿਕ ਸਥਾਨ ਲਈ ਦੇ ਦਿਓ ਫਿਰ।
ਜਿਹੜਾ ਉੱਥੇ ਦੇਖਣ ਦੀ ਗੱਲ ਬਣਦੀ ਆ, ਕਦੇ ਇਹ ਕਹਿ ਵੀ ਦੋ ਵੀ ਤੁਹਾਨੂੰ ਮੈਂ ਮੂਵੀ ਦਿਖਾ ਦਾਂ।
ਡੈਡੀ ਪਹਿਲੀ ਵਾਰ, ਉਹ ਡੈਡੀ ਮੰਮੀ ਨੇ ਪਹਿਲੀ ਵਾਰ ਕਿਹਾ ਜੀ, ਊਂ ਤਾਂ ਜਾਣਾ ਨਹੀਂ ਸੀਗਾ। ਮੈਂ ਕਿਹਾ
ਹਾਂ,
ਪੁੱਤਰਾ ਉਹ ਤੇਰੀ ਮਾਂ ਨੂੰ ਉਸ ਗੱਡੀ 'ਚ ਲੈ ਕੇ ਗਿਆ, ਜਿੰਮੋ ਕੀ ਕਹਿੰਦੇ ਨੇ, ਲਿਮੋ
ਚੱਲ ਮੰਮੀ ਨੇ ਪਹਿਲੀ ਵਾਰ ਕਿਹਾ।
ਲਿਮੋਜ਼ਨ, ਲਿਮੋਜ਼ਨ,
ਹੈ ਹੈ
ਤੁਸੀਂ ਨਹੀਂ ਲੈ ਕੇ ਗਏ,
ਲਿਮੋਜ਼ਨ,
ਸਿਮੋ
ਇਹ ਥੋੜਾ ਲੈ ਕੇ ਗਏ ਸੀ ਲਿਮੋਜ਼ਿਨ ਚ,
ਲਿਮੋਜ਼ਨ।
ਲਿਮੋਸਿਨ। ਅੱਛਾ ਕੇਕ ਕੱਟਿਆ, ਤੇਰੀ ਮਾਂ ਕਹਿੰਦੀ ਮੇਰੇ ਕੋਲ ਨੂੰ ਬਹਿ ਜਾਊ।
ਮਨੀ ਲੈ ਕੇ ਗਿਆ ਸੀ,
ਮੈਂ ਕੀ ਕਰਕੇ, ਮੈਨੂੰ ਡਰ ਲੱਗਦਾ ਗਿਰ ਨਾ ਜਾਊਂ।
ਵਾਹਿਗੁਰੂ।
ਮਨੀ ਤੇ ਮਨਰਾਜ ਸੀਗੇ।
ਲੋਕ ਐਂ ਦੇਖਦੇ ਸੀਗੇ ਵੀ ਪਰੀ ਕਿਹੜੀ ਬੈਠੀ ਆ। ਨਾਲੇ ਮਾਂ ਫਿਲਮ ਦਿਖਾ ਕੇ ਲਿਆਇਆ।
ਜਦੋਂ ਜਦੋਂ ਪੈਸੇ ਮੰਗੋ ਫਿਰ ਇਦਾਂ ਹੀ ਗੱਲਾਂ ਆਉਂਦੀਆਂ।
ਹਾਂ, ਮਾਂ ਤਾਂ ਮੁੰਡੇ ਦਿਖਾ ਕੇ ਲਿਆਏ ਸੀ, ਤੁਸੀਂ ਥੋੜਾ ਦਿਖਾ ਕੇ ਲਿਆਏ, ਤੁਹਾਡਾ ਤਾਂ ਕੋਈ ਪੈਸੇ ਨਹੀਂ ਖਰਚ ਹੋਇਆ, ਤੁਸੀਂ ਤਾਂ ਮਜ਼ੇ ਨਾਲ ਬੈਠ ਕੇ ਉੱਥੇ ਖਾਂਦੇ ਪੀਂਦੇ ਸੀਗੇ ਗੱਡੀ 'ਚ।
ਹੂੰ ਹੂੰ ਹਾਂ ਮੁੰਡਾ ਬਹੁਤ, ਹਾਂ ਹਾਂ ਸ਼ਾਬਾਸ਼। ਇਹੋ ਜਿਹੀਆਂ ਗੱਲਾਂ ਬੜੀਆਂ ਯਾਦ ਰਹਿੰਦੀਆਂ ਨੇ।
ਇਹ ਤਾਂ ਲੋਕ ਕਹਿੰਦੇ ਨਹੀਂ ਹੁੰਦੇ ਵੀ ਇੱਥੇ ਵੜ ਜਾਂਦੇ ਨੇ ਇੱਥੇ, ਲੋਕ ਤਾਂ ਕਹਿੰਦੇ ਦਿਲ ਤੇ ਲਿਖਿਆ ਗਿਆ, ਸਾਡੇ ਤਾਂ ਦਿਮਾਗ 'ਚ ਲਿਖੀਆਂ ਜਾਂਦੀਆਂ ਨੇ।
ਫਿਰ ਡਿਲੀਟ ਨਹੀਂ ਹੁੰਦੀ।
ਹਾਂ, ਇਹ ਨਹੀਂ ਡਿਲੀਟ ਹੁੰਦੀਆਂ ਕਦੇ ਵੀ।
ਪੱਕੀਆਂ ਰਹਿ ਜਾਂਦੀਆਂ ਨੇ ਸਰਵਰ।
ਧਾਰਮਿਕ ਸਥਾਨ ਜੋਗੇ ਪੈਸੇ ਦੇ ਦੋ ਫਿਰ ਅਸੀਂ ਦਰਸ਼ਨ ਕਰੇ ਆਉਣੇ ਆ ਕਿਤੇ।
ਹਾਂ, ਹੁਣ ਇਹ ਵੀ ਨਿਕਲ ਜਾਣਾ।
ਜੀਰੀ ਵੱਢੀ ਤੇ ਹੋਣਗੇ ਹੁਣ ਪੈਸੇ।
ਹਾਂ,
ਇਹ ਮੁੰਡੇ ਵੀ ਡੈਡੀ ਵਰਗੇ ਨੇ।
ਉਹਨਾਂ ਨੂੰ ਪੁੱਤ ਪਤਾ ਘਰ ਦੀ ਸਥਿਤੀ ਦਾ ਪਤਾ। ਤੁਸੀਂ ਇਹਨੂੰ ਪੈਂਤੀ ਸਾਲ ਛੱਤੀ ਸਾਲ ਹੋ ਗਏ, ਤੈਨੂੰ ਅਜੇ ਅੱਠ ਨੌ ਸਾਲ ਹੋ ਗਏ।
ਸਾਨੂੰ ਨਹੀਂ ਪਤਾ ਹੈਗਾ।
ਨਹੀਂ,
ਹਾਂ ਤੈਨੂੰ ਪਤਾ ਨਹੀਂ।
ਵਾਹਿਗੁਰੂ, ਦਸ ਸਾਲ।
ਮੇਰੇ ਮੁੰਡੇ ਮੇਰੇ ਮੇਰੇ ਚਾਰੇ ਮੁੰਡਿਆਂ ਨੂੰ ਪੁੱਛ ਲਈ, ਉਹ ਇਹੀ ਕਹਿਣਗੇ ਵੀ ਜੀਰੀ ਵੱਢੀ ਤੇ
ਅੱਠ ਨੌ ਸਾਲ
ਨਹੀਂ, ਕੋਈ ਨਹੀਂ ਕਹਿੰਦਾ ਹੈਗਾ ਜੀ।
ਲੈ ਲਈ।
ਰਾਜਦੀਪ ਦੇ ਮੁੰਡਾ, ਰਾਜਦੀਪ ਨੇ ਤਾਂ ਜਮਾਂ ਹੀ ਨਹੀਂ ਕਹਿਣਾ ਹੈਗਾ।
ਗੁੱਡ, ਚਾਹ
ਰਾਜ
ਰਾਜਦੀਪ ਨੇ ਤਾਂ ਕਹਿਣਾ ਹੀ ਨਹੀਂ।
ਬਹੁਤ ਵਧੀਆ ਬਣਾਈ ਹੈ।
ਰਾਜਦੀਪ ਤਾਂ ਪੈਂਤੀ ਸੌ ਦਾ ਨੈਟ ਪੈਕ ਵੇਟ ਕਰ ਰਿਹਾ, ਰੋਜ਼ ਕਹਿੰਦਾ ਪਾ ਦੋ। ਮੈਂ ਕਿਹਾ ਰਾਜਦੀਪ ਪੈਂਤੀ ਸੌ ਰੁਪਇਆ ਆ, ਬਹੁਤ ਜ਼ਿਆਦਾ ਨੇ। ਕਹਿੰਦਾ ਕੋਈ ਨਾ ਪਾ ਦੋ।
ਉਹਨੇ ਕੀ ਕਰਨਾ ਪਾ ਪਾ ਕੇ, ਸਾਰਾ ਦਿਨ ਤਾਂ ਉਹ ਚੱਲਦਾ।
ਕਾਫੀ ਤਾਂ ਜੀ ਖਾਲੀ ਹੋ ਗਿਆ, ਤੁਸੀਂ ਦੇਖ ਹੀ ਸਕਦੇ ਹੋ, ਡੂੰਘਾ ਚਲੀ ਗਿਆ ਕੰਮ ਤੇ ਪਿੱਛੇ ਤੱਕ ਵੀ ਇੱਧਰ ਪਹੁੰਚ ਗਏ ਆਪਾਂ। ਵਿੱਚ ਕੁਛ ਏਰੀਆ ਮਾੜਾ ਮੋਟਾ ਰਹਿੰਦਾ, ਉਹ ਗੰਨੇ ਆ ਜਿਹੜਾ ਪਰਲੇ ਪਾਸੇ ਏਰੀਆ ਉਹੀ ਰਹਿ ਗਿਆ। ਗਰਮੀ ਬੜੀ ਆ ਗਈ। ਅੱਜ ਦਾ ਪ੍ਰੋਜੈਕਟ ਜੀ ਆਪਣਾ ਰੋਕ ਲਿਆ ਆਪਾਂ ਨੇ, ਖੱਡਾ ਇੱਧਰ ਨੂੰ ਅਸਲ ਥੋੜਾ ਜਿਹਾ ਵੱਡਾ ਸੀਗਾ, ਪਰ ਇੱਧਰ ਨੂੰ ਲਾਂਘਾ ਵਾ, ਲਾਂਘਾ ਖਰਾਬ ਹੋ ਜਾਂਦਾ, ਇਸ ਲਈ ਇਹਨੂੰ ਬਾਹਲਾ ਛੇੜਿਆ ਨਹੀਂ ਹੈਗਾ। ਪਰ ਕਾਫੀ ਜ਼ਿਆਦਾ ਡੂੰਘਾ ਹੋ ਗਿਆ ਸੀ। ਅੰਦਾਜ਼ਾ ਜਿਹਾ ਲਾਇਆ ਸੀ ਵੀ ਘੱਟੋ ਘੱਟ ਪੰਜ ਕੁਇੰਟਲ ਤਾਂ ਹੋਣੀ ਹੈ ਜਿਹੜੀ ਆਪਾਂ ਰੇਹ ਕੱਢੀ ਆ ਵਿੱਚੋਂ। ਤੇ ਬਾਕੀ ਦੇਖੋ ਇਹਦਾ ਹੁਣ ਰਿਜ਼ਲਟ ਕੀ ਆਊਗਾ। ਬਣੀ ਤਾਂ ਬਹੁਤ ਵਧੀਆ ਹੋਈ ਆ। ਹੁਣ ਨਾਲ ਦੀ ਨਾਲ ਭਰ ਕੇ ਜਾਵਾਂਗੇ ਇਹਨੂੰ, ਜਿਹੜਾ ਸਾਰਾ ਪਿਆ ਨਾ ਉਹਦੇ ਫੂਸ ਫਾਸ ਆ, ਇਹ ਦੁਬਾਰਾ ਭਰ ਦੇਣਾ। ਉਧਰ ਮੰਮੀ ਕਹਿੰਦੇ ਮੇਰਾ ਡਸਟਬਿਨ ਵੀ ਭਰਿਆ ਪਿਆ ਵਾ, ਉਹ ਵੀ ਇਹਦੇ ਵਿੱਚ ਆਊਗਾ।
ਉਹਦੇ ਨਾਲ ਮੂਰਤ ਕਰਦੇ ਨਹੀਂ ਰੱਖੀ ਇਹਦੀ।
ਹੂੰ ਪਰ ਮੈਨੂੰ ਵੀ ਐ ਸੀ ਵੀ ਥੋੜਾ ਬੈਡ ਸਮੈਲ, ਪਰ ਕੁਝ ਵੀ ਨਹੀਂ ਸੀ, ਜਮਾਂ ਹੀ ਵਧੀਆ ਸੀ ਕੰਮ।
ਜਮਾ ਹੀ ਨਹੀਂ ਸੀ।
ਇਹਦੀ ਤਾਂ ਨਹੀਂ ਤਾਂ ਇਹਦੀ ਅਲਟੀ ਪਲਟੀ ਕਰਨੀ ਹੁੰਦੀ ਆ, ਪਰ ਆਪਣੀ ਟਾਈਮ ਜ਼ਿਆਦਾ ਪਈ ਰਹੀ ਨਾ।
ਹੂੰ।
ਉਹ ਛੇ ਮਹੀਨੇ ਦਾ ਪ੍ਰੋਸੈਸ ਹੁੰਦਾ, ਆਪਣਾ ਸੀਗਾ ਡੇਢ ਦੋ ਸਾਲ ਦਾ, ਉਹਦੇ ਕਰਕੇ ਆਪਣੇ ਆਪੇ ਗਲ ਗਈ ਧੁੱਪ ਮੀਂਹ ਨਾਲ।
ਅਰੇ ਵੀ ਜਿਵੇਂ ਖੱਡਾ ਲੋਟ ਕਰਿਆ ਇਵੇਂ ਨਾਰ ਕਰਤਾ ਹੈ, ਕਰਤੇ ਨੇ ਇਹ।
ਹਾਂਜੀ ਹਾਂਜੀ ਅਨਾਰ ਦੀ ਵੀ ਟੈਂਡਿੰਗ ਵੈਂਡਿੰਗ ਕਰਤੀ, ਦੇਖੋ ਤੁਹਾਨੂੰ ਦੀਦਾ ਵੀ ਨਹੀਂ ਹੈਗਾ ਇੰਨੀ ਜ਼ਿਆਦਾ ਕਰਦੀ।
ਹਾਂ, ਆਹ ਦੇਖ ਲੈ ਕਿੰਨਾ ਨੁਕਸਾਨ ਕਰਦੀਆਂ ਨੇ ਮੰਮੀਆਂ।
ਕੋਚੀ ਆ ਰਿਹਾ ਅਨਾਰ ਜੀ ਪਿੱਛੇ ਦੇ ਕਹਿੰਦੇ ਚੱਲ ਨਿਕਲਿਆ ਬਹੁਤ।
ਚੱਲ ਪੁੱਤ ਆ ਜਾ, ਇਹਨੂੰ ਭਰੀਏ ਹੁਣ।
ਮੈਂ ਕਿਹਾ ਕੂਚੀ ਦਿੰਦੀ ਆ ਮੈਨੂੰ।
ਲੋ ਵੀ ਨਾਲ ਦੀ ਨਾਲ ਹੀ ਖਾਲੀ ਸਾਹ ਨਹੀਂ ਲੈਣ ਦਿੱਤਾ ਹੈਗਾ। ਚੱਲ ਵੀ ਖੱਡਾ ਸਿਆਂ ਵਿੱਚ। ਇਹ ਜਿਹੜਾ ਅਨਾਰ ਦੀ ਟੈਂਡਿੰਗ ਵੈਂਡਿੰਗ ਕੀਤੀ ਸੀਗੀ, ਇਹ ਉਹ ਨੇ, ਇਹਨੇ ਹੁਣ ਇੱਕਦਮ ਖੱਡਾ ਭਰ ਦੇਣਾ, ਓਵਰਫਲੋ ਹੋ ਜਾਣਾ। ਪਰ ਇਹਨੇ ਹੌਲੀ ਹੌਲੀ ਜਿਉਂ ਜਿਉਂ ਗਲਣਾ, ਇਹਨੇ ਥੱਲੇ ਨੂੰ ਜਾਈ ਜਾਣਾ, ਥੱਲੇ ਨੂੰ ਜਾ ਜਾ ਕੇ ਆਪਣੇ ਆਪੇ ਟਿਕੀ ਜਾਣਾ ਮੀਂਹ ਨਾਲ ਗਲ ਗਲ ਕੇ।
ਇਹਨੂੰ ਥੱਲੇ ਪਤਾ ਕਿਉਂ ਕਰਿਆ?
ਹਾਂਜੀ, ਇਹਨੂੰ ਕੰਡੇ ਨੇ, ਸਹੀ ਗੱਲ ਆ, ਕੰਡੇ ਜਿਹੜੀ ਗਲ ਜਾਣਗੇ ਐਵੇਂ ਕਿਤੇ ਆਪਾਂ ਨੂੰ ਅਗਲੀ ਵਾਰ ਔਖਾ ਨਾ ਕਰਨ।
ਇਹਨੂੰ ਕੰਡੇ ਬਹੁਤ ਨੇ, ਹੁਣ ਗਲ ਜਾਣਗੇ। ਆਹ ਇਹਨੂੰ ਸਾਰੇ ਗਲ ਜਾਣ।
ਅੱਛਾ, ਪਰ ਆਪਾਂ ਕਿਹੜਾ ਹੁਣੇ ਕੱਢਣਾ ਵਾ,
ਹੁਣ ਜਲਦੀ ਕੱਢਿਆ ਕਰਾਂਗੇ।
ਸਾਲ ਬਹੁਤ ਆ, ਮੈਂ ਕਹਿੰਦਾ ਸਾਲ 'ਚ ਠੀਕ ਆ, ਸਾਲ ਠੀਕ ਆ, ਸਾਲ ਬਾਅਦ ਕੱਢ ਲੈ
ਹੂੰ ਨਹੀਂ ਆਪਣੇ ਕਾਕੂ ਖੋ ਜਾਂਦੇ ਨੇ।
ਇਹਦੇ ਪਰ ਜੇ ਪਾਣੀ ਪੂਣੀ ਕੁਛ, ਇੱਕ ਜਿਹੜੀ ਸਪਰੇਆਂ ਵੀ ਆਉਂਦੀਆਂ ਨੇ ਕਈ, ਉਹ ਬੈਕਟੀਰੀਆ ਜਿਹੇ ਹੁੰਦੇ ਨੇ, ਉਹ ਉਹ ਕਰ ਦੋ, ਉਹਦੇ ਨਾਲ ਛੇਤੀ ਗਲ ਜਾਂਦਾ ਵਾ।
ਹਾਂ ਉਤਰਾ ਫਿਰ ਆਪਾਂ ਨੇ, ਹਾਂ ਆਪਾਂ ਨੇ ਖਰਚਾ ਕਾਹਨੂੰ ਕਰਨਾ ਹੈ?
ਉਹ ਬਸ ਇਹਦੇ ਗਾਲਣ ਦਾ ਪ੍ਰੋਸੈਸ ਤੇਜ਼ ਕਰ ਦਿੰਦੇ ਨੇ। ਉਹ ਘਰੇ ਹੀ ਬਣੇ ਨੇ, ਗੁੜ ਵਾਲਾ ਪਾਣੀ ਪਾ ਦਿੰਦੇ ਨੇ ਡੈਡੀ, ਗੁੜ ਵਾਲਾ ਪਾਣੀ, ਇਹੋ ਜਿਹੀਆਂ ਚੀਜ਼ਾਂ ਪਾ ਕੇ ਉਹਦੇ ਨਾਲ ਥੋੜੇ ਬੈਕਟੀਰੀਆ ਦੀ ਗਰੋਥ ਜ਼ਿਆਦਾ ਹੋ ਜਾਂਦੀ ਆ।
ਹੈ
ਕਾਹਦਾ ਖਰਚਾ?
ਮੈਂ ਕਿਹਾ ਵੀ ਕਈ ਸਪਰੇਆਂ ਨਾਲ ਹੀ ਛੇਤੀ ਗਲ ਜਾਂਦਾ, ਡੈਡੀ ਕਹਿੰਦੇ ਆਪਾਂ ਖਰਚਾ ਕਾਹਨੂੰ ਕਰਨਾ।
ਅੱਛਾ ਅੱਛਾ।
ਮੈਂ ਗੁੜ ਵਾਲਾ ਪਾਣੀ, ਚੌਲਾਂ ਵਾਲਾ ਪਾਣੀ, ਉਹ ਚੀਜ਼ਾਂ ਪਾ ਦਿੰਦੇ ਨੇ ਕਈ।
ਪੁੱਤ ਪੱਲੀ ਲਿਆ ਉਹ ਜਿਹੜਾ ਘਾਹ ਆਲੇ ਦੁਆਲੇ ਸਾਰੇ ਵਿਛੜਦੀ ਹੈ। ਉਹ ਰੋਕ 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 ਰੋਕ।
ਚੱਕਣਾ ਨੀ
ਇਹ ਚ ਕਈ ਕਰੀ ਸੱਪ ਸਲੂੰਡੀ ਹੁੰਦੀ ਆ। ਆਹ ਦੇਖ, ਇਹਦੇ ਨਾਲ ਐ ਪਲਟੀ ਕਰ ਲਾ, ਫਿਰ ਕਿੰਨਾ ਟਾਈਮ ਲੱਗਿਆ। ਜੇ ਦੰਦੀ ਵੱਢੀ ਨਵਾਂ ਹੀ ਕੰਮ ਹੋ ਜਾਊਗਾ।
ਸੱਪ ਦਾ ਤਾਂ
ਹੈ
ਸਾਨੂੰ ਤਾਂ ਗੱਡੀ ਵੀ ਨਹੀਂ ਚਲ ਹੈ ਸੇਸਾ
ਸੱਪ ਦਾ ਤਾਂ ਪਤਾ, ਸਲੁੰਡੀ ਦਾ ਨਹੀਂ ਪਤਾ।
ਲੈ
ਡੈਡੀ ਜੀ, ਸਾਨੂੰ ਤਾਂ ਗੱਡੀ ਵੀ ਨਹੀਂ ਚਲਾਉਣੀ ਆਉਂਦੀ ਗਾ।
ਪੁੱਤਰ, ਇਹੋ ਜਿਹਾ ਕੰਮ ਆਪਾਂ ਕਿਉਂ ਹੋਣ ਦੇਣਾ।
ਤਾਂ ਹੀ ਧਿਆਨ।
ਇਹਨੂੰ ਇਹਨੂੰ ਚੱਕ,
ਤੇ ਮੈਂ ਵੀ ਲਿਆਂਦਾ ਕਚਰਾ ਦੇਖ ਕਿੰਨਾ।
ਹਾਂਜੀ,
ਇਹਨੂੰ ਚੱਕ, ਹੱਥ ਨਾਲ ਚੱਕ ਲੈ।
ਉਧਰ ਮੰਮੀ ਵੀ
ਇਹਨੂੰ ਐਂ
ਨਹੀਂ
ਕਚਰਾ ਚੱਕ ਲਿਆਈ, ਅਸੀਂ ਖਾਲੀ।
ਤੇਰੇ ਗਲੂਗਾ ਨਾ ਮੇਰੇ ਵਾਲਾ ਚੰਗੀ ਤਰ੍ਹਾਂ ਗਾਲੂ ਇਹਨੂੰ।
ਮੰਮੀ ਨੇ ਡਸਟਬਿਨ ਲਿਆਂਦਾ ਚੱਕ ਕੇ।
ਅਸਲ 'ਚ ਤਾਂ ਆਹੀ ਚੀਜ਼ਾਂ ਗਾਲਦੀਆਂ ਨੇ। ਗੁੜ ਦਾ ਪਾਣੀ ਪਾਉਣ ਦੀ ਤਾਂ ਵੀ ਲੋੜ ਨਹੀਂ, ਕੇਲਿਆਂ ਦੇ ਛਿਲਕੇ, ਸੇਬ ਦੇ, ਬਹੁਤ ਕੁਛ ਹੁੰਦਾ।
ਇਹਦੇ ਚ ਬਹੁਤ ਕੁਝ ਹੁੰਦਾ। ਗੁੜ ਤਾਂ ਨਾਲੇ ਪਹਿਲਾਂ ਹੀ ਨਹੀਂ ਹੈਗਾ, ਕਾਹਤੋਂ ਖਤਮ ਕਰਨਾ।
ਹਾਂ, ਗੁੜ ਮਹਿੰਗਾ ਬਹੁਤ ਆ ਭਾਈ।
ਸ਼ੱਕ ਹਾਂਜੀ, ਸ਼ੱਕਰ ਪਹਿਲਾਂ ਹੀ ਘੱਟ ਆ ਘਰੇ।
ਹੈਗਾ ਸੱਪ ਤਾਂ ਨਹੀਂ ਨਿਕਲਿਆ, ਬਾਹਮਣੀ ਉਹੀ ਫਿਰਦੀ ਹੈ ਚੀਚੀ ਵਾਲੀ।
ਹਾਂਜੀ।
ਤੇ ਪੁੱਤਰਾ ਕਿੰਨੇ ਕੱਖ ਸੀਗੇ ਹੈ।
ਨਾ ਡੈਡੀ ਕਹਿੰਦੀ ਸਾੜਨੇ ਆ।
ਇਹਨੂੰ ਜਦੋਂ ਪਾਣੀ ਪਾ ਦਿੰਦਾ ਥੱਲੇ ਬਹਿ ਜਾਣਾ ਸਾਰੇ ਨੇ।
ਇਹ ਤਾਂ ਪੁੱਤ ਇੱਕ ਮੀਂਹ ਪੈ ਗਿਆ।
ਨਹੀਂ, ਇਹਨੇ ਤੇ ਬਹਿ ਜਾਣਾ। ਹਾਂਜੀ,
ਹਾਂ,
ਆ ਪਰ
ਇਹ ਭਾਰੀ ਆ।
ਇਹ ਥੱਲੜਾ ਸੀਗਾ ਗਿੱਲਾ।
ਦਾ ਕਹੀ ਤੇ ਨਾ ਹੱਥ ਮਾਰ ਲਿਓ, ਧਿਆਨ ਨਾਲ।
ਹੂੰ ਹੂੰ ਇਹ ਗਲ ਗਿਆ।
ਹੂੰ
ਐਂ ਗਲ ਜਾਂਦਾ।
ਐ ਚਾਚੇ ਨੇ ਤਾਂ ਪਿਛਲੀ ਅੱਗੇ ਪਾਣੀ ਲਾ ਕੇ ਛੱਡਤਾ ਸੀ ਖੱਡੇ 'ਚ।
ਅੱਛਾ।
ਹਾਂ, ਫਿਰ ਇਹ ਬੈਠ ਗਿਆ ਜਮਾਂ ਹੀ ਥੱਲੇ।
ਉਹਦੇ ਨਾਲ ਬਹੁਤ ਛੇਤੀ
ਕੱਲ ਨੂੰ ਸ਼ਾਇਦ ਕੱਲ ਨੂੰ ਮੀਂਹ ਦੱਸਿਆ ਆ।
ਹਾਂ, ਜੇ ਤਾਂ ਮੀਂਹ ਪੈ ਗਿਆ ਫਿਰ ਠੀਕ ਆ, ਨਹੀਂ ਪਾਣੀ ਛੱਡ ਦਾਂਗੇ।
ਗੋਰੇ ਜੀ ਲੌਗ ਦੇ ਵਿੱਚ, ਲੱਕੜਾਂ ਦੇ ਵਿੱਚ ਡਰਿਲ ਕਰਕੇ ਮਸ਼ਰੂਮ ਦਾ ਸਮਾਨ ਪਾ ਕੇ ਮਸ਼ਰੂਮ ਉਗਾਉਂਦੇ ਨੇ। ਉਹ ਦੋ ਚਾਰ ਸਾਲ ਵਧੀਆ ਨਿਕਲ ਜਾਂਦੀ ਆ ਤੇ ਉਹ ਤੋਂ ਬਾਅਦ ਉਹ ਲੱਕੜੀ ਵੀ ਗਲ ਜਾਂਦੀ ਆ ਅੰਦਰ, ਕਿਉਂਕਿ ਉਹਦਾ ਸਾਰਾ ਨਿਊਟ੍ਰੀਸ਼ਨ ਲੈ ਲੈਂਦੇ ਨੇ ਮਸ਼ਰੂਮ। ਬਹੁਤ ਵਧੀਆ ਜੰਗਲਾਂ ਦੇ ਵਿੱਚ ਵੀ ਕਈਆਂ ਨੇ ਲਾਏ ਹੁੰਦੇ ਨੇ, ਵੱਡੇ ਵੱਡੇ ਦਰਖਤਾਂ ਦੇ ਜਿਹੜੇ ਗਿਰੇ ਹੁੰਦੇ ਨੇ। ਆਪਣੇ ਉਦਾਂ ਹੀ ਹੋਈ ਜਾਂਦੀ ਆ, ਉਦਾਂ ਹੀ ਲੱਕੜੀ ਗਿੱਲੀ ਵੀ ਹੋ ਗਈ ਮੀਂਹ ਨਾਲ।
ਉਦਾਂ ਹੀ ਲੱਕੜ ਗਲ ਗਈ ਸਾਰੀ।
ਤੇ ਆਹ ਦੇਖ ਲਓ ਕਿੰਨੀ ਮਸ਼ਰੂਮ ਹੁੰਦੀ, ਇਹ ਤਾਂ ਫੰਗਸ ਹੀ ਆ ਇਹ ਵਾਲੀ, ਪਰ ਕਹਿੰਦੇ ਖਾਣੇ ਵਾਲੀ ਨਹੀਂ ਹੁੰਦੀ ਹੈਗੀ ਜਿਹੜੀ ਤਰੀਕੇ ਨਾਲ ਹੋਏ, ਜ਼ਹਿਰੀਲੀ ਵੀ ਹੁੰਦੀ ਆ, ਕਿਉਂਕਿ ਸਾਡੇ ਪਿੰਡ 'ਚ ਕਿਸੇ ਦੀ ਇਹਦੇ ਨਾਲ ਡੈਥ ਹੋਈ ਹੋਈ ਆ।
ਉਹ ਤਾਂ ਜ਼ਹਿਰੀਲੀ।
ਹੈਂ।
ਸੋ ਹਾਂ, ਅਮਰੀਕਾ 'ਚ ਹੋਈ ਸੀ ਨਾਲੇ।
ਅੱਛਾ।
ਤੇ ਇਸ ਲਈ ਆਪਾਂ ਇਹਨੂੰ ਖਾਂਦੇ ਨਹੀਂ ਹੈਗੇ, ਇਹਨੂੰ ਐਂ ਸੁੱਟ ਦਾਂਗੇ। ਕਰਦੇ ਕਹਿੰਦੇ ਵੀ ਇਹ ਦਸ ਕੁ ਮਿੰਟ ਝੁੱਟੀ ਲਾ ਲਓ ਵੀ ਹੁਣੇ ਥੋੜੀ ਜਿਹੀ ਨਰਮ ਆ, ਇਹ ਮਿਕਸ ਹੋ ਜੂਗੀ ਮਿੱਟੀ, ਆਪਾਂ ਇਹਨੂੰ ਗੁੱਡ ਲੈਂਦੇ ਆ, ਤੇ ਉਹ ਰਲ ਜੂਗਾ ਜਿਹੜਾ ਪਾਇਆ ਆਪਾਂ।
ਨਾਲੇ ਰਿਓ ਰਲ ਜਾਂਦਾ, ਜੇ ਸੁੱਕ ਗਿਆ ਫਿਰ ਤਾਂ ਸਵਾਹ ਹੀ ਬਣ ਜਾਂਦਾ।
ਇਸ ਲਈ ਅਸੀਂ ਕਿ ਚਲੋ ਥੋੜੀ ਦੇਰ ਕਰ ਲੈਂਦੇ ਆ।
ਸਭ ਤੋਂ ਸੌਖਾ ਕੰਮ ਆਹ ਆ।
ਬਾਹਲੀ ਗਰਮੀ ਆਈ ਹੋਈ
ਇਹ ਮਹਿਕ ਨੂੰ ਬਾਹਲਾ ਸੌਖਾ ਲੱਗਦਾ ਐਵੇਂ ਕਰਨਾ।
ਹਾਂ,
ਇਹ ਕਰਨਾ
ਹੂੰ
ਬਾਕੀ ਕੰਮ ਨਾਲ ਤੁਹਾਨੂੰ ਜ਼ਿਆਦਾ ਆਉਂਦੀ ਆ।
ਤੈਨੂੰ ਗਰਮੀ ਨਹੀਂ, ਮੈਂ ਤਾਂ ਭੱਜਿਆ ਪਿਆ ਜਮਾਂ ਹੀ।
ਤੈਨੂੰ ਸ਼ੁਰੂ ਤੋਂ ਹੀ ਰਵੀ ਛੋਟੇ ਹੁੰਦੇ ਨੇ ਬਹੁਤ ਜ਼ਿਆਦਾ ਗਰਮੀ ਆਉਂਦੀ ਹੈ।
ਮੈਂ ਤਾਂ ਨਹੀਂ ਪਿਆਸ ਲੱਗੀ ਪਈ ਨਾਲ ਮੈਂ ਗਲਾਸ ਪਾਣੀ ਤਾਂ ਪੀ ਗਿਆ ਵੱਡਾ।
ਜਦ ਛੋਟਾ ਹੁੰਦਾ ਸੀ, ਜਦੋਂ ਬੈਠਾ ਪੜ੍ਹਦਾ ਹੁੰਦਾ ਸੀ, ਇਹਦੇ ਮੋਤੀਆਂ ਵਾਂਗੂ ਪਸੀਨਾ ਹੁੰਦਾ ਸੀ ਪਿੰਡੇ ਤੇ।
ਹਾਂ, ਮੈਨੂੰ ਬਾਹਲਾ ਆਉਂਦਾ।
ਹਾਂ, ਚਲੋ ਵੀ ਬੱਬਰ ਸ਼ੇਰੋ ਚੱਕ ਦੇ ਫੱਟੇ। ਨਿਕਲਦੇ ਨੇ ਕੈਨੇਡਾ ਦੇ ਪੀਜ਼ੇ ਬਰਗਰ ਖਾਦੇ ਹੋਏ ਨਿਕਲਦੇ ਨੇ।
ਮੈਂ ਸਿੰਘ ਸਾਹਿਬ ਸਿੰਘ ਸਾਹਿਬ ਤੋਂ ਅੱਗੇ ਆ। ਮੈਂ ਸਿੰਘ ਸਾਹਿਬ ਤੋਂ ਅੱਗੇ ਆ।
ਹੂੰ, ਤੂੰ ਹੈਗੀ ਓ ਤੇਜ਼ ਆ, ਅੱਗੇ ਆ ਭਾਈ, ਸਾਨੂੰ ਪਤਾ ਹੀ ਆ।
ਉਧਰੋਂ ਸ਼ੁਰੂ ਮੈਂ ਕੀਤਾ ਸੀਗਾ।
ਹੂੰ
ਉਹ ਤੁਸੀਂ ਤਾਂ ਮਾੜੀ ਜਿਹੀ ਕਹੀ ਮਾਰੀ ਸੀ, ਮੈਂ ਤਾਂ ਉਹ ਤੋਂ ਅੱਗੇ।
ਸਾਡੇ ਮੁੰਡੇ ਨੂੰ ਤਾਂ ਲੋਕ ਐ ਕਹੀ ਜਾਂਦੇ ਨੇ ਖਬਰ ਨਹੀਂ ਪੜ੍ਹਿਆ ਹੀ ਨਹੀਂ ਹੋਇਆ ਇਹ।
ਆਹੋ,
ਐ ਨਹੀਂ ਪਤਾ ਵੀ ਕਿੰਨੇ ਸਾਲ ਮੇਰੇ ਪੁੱਤ ਨੇ ਗਾਲੇ ਨੇ ਪੜ੍ਹਾਈ ਦੇ ਵਿੱਚ।
ਵਧੀਆ ਰੈਂਕ ਆਏ ਹੋਏ ਨੇ ਆਪਣੇ, ਆਈ ਨਹੀਂ ਹੈਗਾ।
ਹਾਂ, ਸਾਡੇ ਇੰਨਾ ਵਧੀਆ ਰੈਂਕ ਲੈ ਕੇ ਸਰਕਾਰੀ ਕਾਲਜ ਐਡਮਿਸ਼ਨ ਲਈ ਹੋਈ ਆ।
ਪੜ੍ਹਦੇ ਟਾਈਮ ਪੜ੍ਹਦੇ ਹੁੰਦੇ ਸੀਗੇ।
ਨਾਲੇ ਜ਼ਿਮੀਂਦਾਰਾਂ ਦੇ ਮੁੰਡੇ ਨੂੰ ਤਾਂ ਮਿਲਦੀ ਓ ਨਹੀਂ ਸੀਗੀ।
ਹਾਂ, ਕਿੰਨਾ ਔਖਾ ਸੀਗਾ, ਦੋ ਜਾਣਿਆਂ ਨੇ ਸਾਡੇ ਪਿੰਡ ਚੋਂ ਲਈ ਸੀਗੀ, ਫਰੈਂਡਾਂ ਫਰੈਂਡਾਂ ਨੇ। ਇਹ ਤੁਹਾਡੀ ਭਾਈ ਕਨਫਿਊਜ਼ਨ ਦੂਰ ਹੋ ਜਾਣੀ ਚਾਹੀਦੀ ਹੈ। ਜੇ ਅਸੀਂ ਸਿੱਧੇ ਸਾਦੇ ਜੇ ਪੰਜਾਬੀ ਬੋਲਦੇ ਹਾਂ ਤਾਂ ਇਹ ਨਹੀਂ ਵੀ ਸਾਡੇ ਬੱਚੇ ਪੜ੍ਹੇ ਲਿਖੇ ਨਹੀਂ ਹੈਗੇ।
ਇਹਦਾ ਮਤਲਬ ਇਹ ਵੀ ਨਹੀਂ ਹੈਗਾ ਕਿ ਸਾਡੇ ਘਰ ਦੇ ਨਹੀਂ ਪੜ੍ਹੇ ਹੈਗੇ।
ਹਾਂ, ਸਭ ਪੜ੍ਹੇ ਹੋਏ ਨੇ ਇੱਥੇ,
ਇੱਕ ਡੈਡੀ ਤੂੰ ਛੱਡ ਕੇ
ਕੋਈ ਅਨਪੜ੍ਹ ਨਹੀਂ ਹੈਗਾ। ਡੈਡੀ ਨੇ ਤਾਂ ਜੌਬ ਕੀਤੀ ਹੋਈ ਹੈ, ਡੈਡੀ ਕਿਉਂ ਨਹੀਂ ਪੜ੍ਹਿਆ ਲਿਖਿਆ?
ਤੂੰ ਕਹੇ ਨੰਬਰ ਬਣਾ ਦੇ, ਨਜ਼ਰ ਨਾ ਲੱਗ ਜਾਵੇ, ਇੱਕ ਨੂੰ ਕਹਿ ਲਿਆ ਕਰ।
ਹੂੰ ਹੂੰ
ਡੈਡੀ ਨੇ ਦੁਨੀਆ ਦੀ ਪੜ੍ਹਾਈ ਕੀਤੀ ਹੋਈ ਆ।
ਹਾਂ, ਹੁਣ ਤਾਂ ਇਹ ਤਾਂ ਸਾਡੇ ਵੱਟ ਕੱਢੇ ਪਏ ਨੇ, ਕੋਈ ਬਲ ਨਹੀਂ ਰਹਿਣ ਦਿੱਤਾ।
ਸਾਰੇ ਹੀ ਥੋੜੇ ਜਿਹੇ ਥੱਕੇ ਪਏ ਨੇ ਹੁਣ, ਇਹ ਤੋਂ ਬਾਅਦ ਕਹਿੰਦੇ ਸੌਣਾ ਹੀ ਆ। ਰੋਟੀਆਂ ਖਾ ਕੇ, ਰੋਟੀਆਂ ਬਣ ਗਈਆਂ, ਸਬਜ਼ੀ, ਰਾਇਤਾ, ਚਟਣੀ ਤੇ ਮਿੱਸੀਆਂ ਰੋਟੀਆਂ। ਬੜਾ ਸਵਾਦ ਹੈ ਜੀ। ਭੁੱਖ ਲੱਗੀ ਪਈ ਆ ਨਾ, ਥੱਕ ਜਾਂਦਾ ਬੰਦਾ, ਥੋੜਾ ਜਿਹਾ ਜ਼ੋਰ ਲੱਗਦਾ। ਚਲੋ ਤੇ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।